ਮਾਲਵੇ ਦੇ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ, ਇੱਕ ਪਿੰਡ ਤੋਂ, ਦੋ ਪਿੰਡ ਤੋਂ, ਤਿੰਨ ਪਿੰਡ ਤੋਂ ਹੁੰਦੇ ਹੋਏ ਸਤਿਗੁਰੂ ਜੀ ਦਾ ਜਿਹੜਾ ਵੱਡਾ ਪੜਾਅ ਸੀ ਉਹ ਦਮਦਮਾ ਸਾਹਿਬ ਜਾ ਕੇ ਬਣਿਆ, ਜਿਹਨੂੰ ਆਪਾਂ ਅੱਜ ਦਮਦਮਾ ਸਾਹਿਬ ਕਹਿ ਦਿੰਦੇ ਹਾਂ।
ਦਮਦਮਾ ਸਾਹਿਬ, ਹਾਂਜੀ।
ਸ਼ਹਿਰ ਦਾ ਨਾਂ ਹੈ ਤਲਵੰਡੀ ਸਾਬੋ। ਇੱਕ ਭਾਈ ਰਾਮਦੇਵ ਜੀ ਦਾ ਜ਼ਿਕਰ ਆਉਂਦਾ ਹੈ। ਜਿਹੜੇ ਪਿੰਡ ਸਤਿਗੁਰੂ ਨੇ ਪੜਾਅ ਕਰਨਾ, ਉਦੋਂ ਅਗਲੇ ਪਿੰਡ ਜਾਣ ਦਾ ਜਦੋਂ ਐਲਾਨ ਕਰਨਾ ਤਾਂ ਉਹਨੇ ਪਹਿਲਾਂ ਤੁਰ ਪੈਣਾ।
ਪਹਿਲਾਂ ਹੀ ਚੱਲਣਾ।
ਸਤਿਗੁਰ ਦੇ ਜਾਂਦਿਆਂ ਨੂੰ ਐਨ ਪਾਣੀ ਵਗੈਰਾ ਛਿੜਕ ਕੇ ਸਾਰਾ ਕੁਛ ਤੇ ਉਹਨੇ ਤਿਆਰੀ ਕਰਵਾ ਦੇਣੀ ਪੂਰੀ। ਉਹਦੀ ਸੇਵਾ ਕਮਾਲ ਦੀ, ਉਹਦਾ ਸਿਮਰਨ ਕਮਾਲ ਦਾ। ਧਮਤਾਨ ਪਹੁੰਚ ਕੇ ਸਤਿਗੁਰ ਨੇ ਆਖਿਆ, ਰਾਮਦੇਵ ਤੂੰ ਰਾਮਦੇਵ ਨਹੀਂ, ਤੂੰ ਤਾਂ ਭਾਈ ਮੀਹਾਂ ਆ।
ਅੱਛਾ ਜੀ।
ਔਰ ਕਮਾਲ ਦੀ ਗੱਲ ਇਹ ਆ, ਜਿਨ੍ਹਾਂ ਨੇ ਉਹ ਦੋ ਸੌ ਸਾਲ ਗੁਰੂ ਨਾਨਕ ਦੀ ਯਾਦ ਨੂੰ ਸਾਂਭ ਕੇ ਰੱਖਿਆ, ਵੀ ਦੋ ਸੌ ਸਾਲ ਬਾਅਦ ਗੁਰੂ ਨਾਨਕ ਤੋਂ ਕਰੀਬ ਕਰੀਬ ਦੋ ਸਦੀਆਂ ਹੋ ਗਈਆਂ ਸੀ ਜਦੋਂ ਗੁਰੂ ਤੇਗ ਬਹਾਦਰ ਗਿਆ, ਪਰ ਜਦੋਂ ਗਏ ਉਹਨਾਂ ਨੂੰ ਗੁਰੂ ਨਾਨਕ ਨਹੀਂ ਸੀ ਭੁੱਲਿਆ। ਸਿੱਖ ਇਹੀ ਕਹਿੰਦੇ ਸੀ, ਗੁਰੂ ਸਾਹਿਬ ਤੁਸੀਂ ਬੜਾ ਟਾਈਮ ਲਾਤਾ ਆਉਂਦਿਆਂ ਆਉਂਦਿਆਂ। ਇਹ ਉਹ ਸ਼ਹਿਰ ਆ ਜਿੱਥੇ ਦੇ ਗੁਰੂ ਰਵਿਦਾਸ ਜੀ ਮਹਾਰਾਜ ਵੀ ਆ ਔਰ ਕਬੀਰ ਜੀ ਵੀ ਮਹਾਰਾਜ ਉੱਥੋਂ ਦੇ ਆ, ਕਬੀਰ ਜੀ ਵੀ ਉੱਥੋਂ ਦੇ ਆ।
ਗੁਰੂ ਰਵਿਦਾਸ ਮਹਾਰਾਜ ਜੀ, ਕਬੀਰ ਜੀ ਵੀ, ਹਾਂਜੀ,
ਤੇ ਵੱਡੀਆਂ ਉਮਰਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਨਾਲ ਉਹਨਾਂ ਦਾ ਉੱਥੇ ਮੇਲ ਹੋਇਆ ਤੇ ਉਦੋਂ ਹੀ ਉਹਨਾਂ ਨੇ ਆਪਣੀ ਰਚੀ ਹੋਈ ਬਾਣੀ ਜਿਹੜੀ ਗੁਰੂ ਨਾਨਕ ਸਾਹਿਬ ਦੇ ਸਪੁਰਦ ਕੀਤੀ।
ਸਪੁਰਦ ਕੀਤੀ ਹੈ।
ਗੁਰੂ ਰਵਿਦਾਸ ਜੀ, ਕਬੀਰ ਜੀ, ਰਾਜਸਥਾਨ 'ਚ ਬੈਠੇ ਭਗਤ ਧੰਨਾ ਜੀ, ਸੈਣ ਜੀ, ਬੰਗਾਲ 'ਚ ਬੈਠੇ ਨਾਮਦੇਵ ਜੀ, ਸਾਰੇ ਬੇਸ਼ੱਕ ਸਾਰਿਆਂ ਦੀ ਬਾਣੀ ਦਾ ਮੂਲ ਮੰਤਰ ਇੱਕੋ ਆ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। Bill TV UK Gurbani ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ Bill Kooner ਔਰ ਮੇਰੇ ਗੈਸਟ ਇੱਕ ਵਾਰ ਫੇਰ ਅੱਜ ਰਣਜੀਤ ਸਿੰਘ ਜੀ ਰਾਣਾ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਜੁੜੇ ਹੋਏ ਹਨ ਔਰ ਉਹਨਾਂ ਦੇ ਨਾਲ ਸਾਡਾ Guru Tegh Bahadur Ji ਮਹਾਰਾਜ ਦੇ ਤਿੰਨ ਸੌ ਪੰਜਾਹ ਸਾਲਾ ਅ, Shaheedi Divas ਨੂੰ ਲੈ ਕੇ ਲੜੀਵਾਰ ਇਤਿਹਾਸ Guru Tegh Bahadur Ji ਦਾ ਚੱਲ ਰਿਹਾ ਆ। ਔਰ ਪਿਛਲੇ ਐਪੀਸੋਡ ਦੇ ਵਿੱਚ ਤੁਸੀਂ ਉਹਨਾਂ ਤੋਂ ਜਾਣਿਆ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਦੀ ਉਸਾਰੀ ਕਰਦੇ ਕਰਦੇ ਦੱਖਣ ਪੂਰਬੀ ਅ, ਪਾਸੇ ਨੂੰ ਚਲੇ ਗਏ ਸੀਗੇ। ਕਿਉਂ ਗਏ, ਇਹਦੇ ਤੇ ਅੱਜ ਆਪਾਂ ਭਾਈ ਸਾਹਿਬ ਤੋਂ ਪੁੱਛਾਂਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਭਾਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਭਾਜੀ, ਅ, ਇੱਕ ਵਾਰ ਫਿਰ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਕਿ ਤੁਸੀਂ ਫੇਰ ਅੱਜ ਸਾਡੇ ਨਾਲ ਸਟੂਡੀਓ 'ਚ ਹਾਜ਼ਰ ਹੋ। ਔਰ ਲਾਸਟ ਐਪੀਸੋਡ ਦੇ ਵਿੱਚ ਤੁਸੀਂ ਸਾਨੂੰ ਦੱਸਿਆ ਸੀ ਕਿ Guru Tegh Bahadur Ji ਮਹਾਰਾਜ ਪੰਜਾਬ ਦੇ ਵਿੱਚ ਦੀ ਹੁੰਦੇ ਹੋਏ ਸਾਰੇ ਇੱਧਰਲੇ ਇਲਾਕਿਆਂ ਤੋਂ ਬਾਅਦ ਫਿਰ ਉਹ ਅ, ਦੱਖਣ ਪੂਰਬੀ ਰਾਜਾਂ ਵੱਲ ਨੂੰ ਗਏ ਸੀ ਤੇ ਕਿੱਥੇ ਕਿੱਥੇ ਗਏ ਗੁਰੂ ਸਾਹਿਬ, ਇੱਥੋਂ ਅੱਜ ਆਪਾਂ ਸ਼ੁਰੂ ਕਰਦੇ ਹਾਂ।
ਗੁਰੂ ਸਾਹਿਬ ਤੁਹਾਡਾ ਧੰਨਵਾਦ ਲੜੀ ਜੋੜਨ ਲਈ। ਆਪਾਂ ਪਿਛਲੇ ਐਪੀਸੋਡ 'ਚ ਜ਼ਿਕਰ ਕਰ ਲਿਆ ਸੀਗਾ ਕਿ ਸਤਿਗੁਰੂ ਜੀ ਦੇ ਜਾਣ ਦਾ ਤੁਰੰਤ ਕਾਰਨ ਇਹ ਬਣਿਆ ਕਿ ਜ਼ੁਲਮ ਬਹੁਤ ਵੱਧ ਰਿਹਾ ਸੀ ਔਰੰਗਜ਼ੇਬ ਦੇ ਰਾਜ 'ਚ। ਪੰਜਾਬ ਦੇ ਲੋਕ ਨਿਡਰ ਹੋ ਚੁੱਕੇ ਸਨ, ਨਿਰਭਉ ਹੋ ਚੁੱਕੇ ਸਨ, ਜੰਗਾਂ ਵੀ ਲੜ ਚੁੱਕੇ ਸਨ, ਇਸ ਕਰਕੇ ਉਹਨਾਂ ਤੇ ਬਹੁਤ ਜ਼ਿਆਦਾ ਅਸਰ ਨਹੀਂ ਸੀ।
ਹਾਂਜੀ।
ਪਰ ਜਿਹੜੇ ਦੱਖਣ ਪੂਰਬੀ ਰਾਜ ਸਨ, ਯਾਨੀ ਕਿ ਦਿੱਲੀ ਤੋਂ ਯੂਪੀ ਵੱਲ ਨੂੰ, ਬਿਹਾਰ ਵੱਲ ਨੂੰ, ਅਸਾਮ ਵੱਲ ਨੂੰ, ਬੰਗਾਲ ਵੱਲ ਨੂੰ, ਇਹ ਜਿਹੜੇ ਰਾਜ ਸਨ, ਇੱਧਰਲੇ ਬੰਨੇ ਦਹਿਸ਼ਤ ਜ਼ਿਆਦਾ ਸੀ। ਤੇ ਇਹਨਾਂ ਰਾਜਾਂ ਵੱਲ ਗੁਰੂ ਨਾਨਕ ਸਾਹਿਬ ਨੇ ਆਪਣੀ ਉਦਾਸੀ ਦੇ ਸਮੇਂ 'ਚ ਬਹੁਤ ਸਾਰੀਆਂ ਯਾਦਾਂ ਛੱਡੀਆਂ ਸਨ। ਤੇ ਗੁਰੂ ਨਾਨਕ ਸਾਹਿਬ ਤੋਂ ਬਾਅਦ ਬੇਸ਼ੱਕ ਸਿੱਖ ਗੁਰੂ ਪ੍ਰਚਾਰ ਉੱਧਰ ਪ੍ਰਚਾਰਕ ਭੇਜਦੇ ਰਹੇ, ਆਪ ਨਹੀਂ ਸਨ ਗਏ ਕੋਈ ਵੀ। ਹੁਣ ਸਮਾਂ ਆ ਗਿਆ ਸੀ ਕਿ ਗੁਰੂ ਸਾਹਿਬ ਆਪ ਜਾਣ। ਸੋ ਗੁਰੂ ਨਾਨਕ ਸਾਹਿਬ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਗਏ। ਤਕਰੀਬਨ ਦੋ ਸੌ ਸਾਲ ਦਾ ਵਕਫਾ ਪੈ ਜਾਂਦਾ, ਵੀ ਆਪਾਂ ਜ਼ਿਕਰ ਪਿਛਲੇ ਐਪੀਸੋਡ 'ਚ ਕਰ ਲਿਆ ਸੀਗਾ।
ਹਾਂਜੀ।
ਔਰ ਆਪਾਂ ਅਨੰਦਪੁਰ ਸਾਹਿਬ ਤੋਂ ਤੋਰ ਕੇ ਸਤਿਗੁਰੂ ਜੀ ਨੇ ਤੁਰ ਪਏ ਸੀ, ਮਾਲਵੇ ਦੇ ਵਿੱਚੋਂ ਦੀ ਲੰਘਦੇ ਹੋਏ ਇਹ ਦਿੱਲੀ ਵੱਲ ਨੂੰ, ਦਿੱਲੀ ਦੀ ਸੰਗਤ ਨੂੰ ਸੱਦਿਆ ਤੇ ਮਿਲੇ ਉਹਨਾਂ ਨਾਲ ਵੀ।
ਹਾਂਜੀ।
ਤੇ ਸਤਿਗੁਰੂ ਜੀ ਇੱਥੋਂ ਫਿਰ ਗਾਂਹ ਨੂੰ ਤੁਰ ਰਹੇ ਸਨ, ਪਿਛਲੇ ਐਪੀਸੋਡ ਦੀ ਜਿਹੜੀ ਗੱਲ ਸੀ।
ਬਿਲਕੁਲ।
ਸਤਿਗੁਰੂ ਜੀ ਮਾਲਵੇ ਦੇ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਲੰਘਦੇ ਹੋਏ ਪੜਾਅ ਦਰ ਪੜਾਅ, ਇੱਕ ਪਿੰਡ ਤੋਂ ਦੋ ਪਿੰਡ ਤੋਂ ਤਿੰਨ ਪਿੰਡ ਤੋਂ ਹੁੰਦੇ ਹੋਏ ਸਤਿਗੁਰੂ ਜੀ ਦਾ ਜਿਹੜਾ ਵੱਡਾ ਪੜਾਅ ਸੀ ਉਹ ਦਮਦਮਾ ਸਾਹਿਬ ਜਾ ਕੇ ਬਣਿਆ, ਜਿਹਨੂੰ ਆਪਾਂ ਅੱਜ ਦਮਦਮਾ ਸਾਹਿਬ ਕਹਿ ਦਿੰਦੇ ਹਾਂ।
ਦਮਦਮਾ ਸਾਹਿਬ, ਹਾਂਜੀ।
ਸ਼ਹਿਰ ਦਾ ਨਾਂ ਹੈ ਤਲਵੰਡੀ ਸਾਬੋ। ਔਰ ਇਹ ਤੋਂ ਪਹਿਲਾਂ ਪਹਿਲਾਂ ਕੁਛ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ ਜਿੱਥੇ ਸਤਿਗੁਰੂ ਦੀਆਂ ਨਾ ਬੜੀਆਂ ਅਗੰਮੀ ਬਖਸ਼ਿਸ਼ਾਂ ਦਾ ਜ਼ਿਕਰ ਆਉਂਦਾ। ਇੱਕ ਭਾਈ ਰਾਮਦੇਵ ਜੀ ਦਾ ਜ਼ਿਕਰ ਆਉਂਦਾ ਹੈ।
ਭਾਈ ਰਾਮਦੇਵ।
ਭਾਈ ਰਾਮਦੇਵ ਜੀ ਉਹ ਸਤਿਗੁਰੂ ਦੇ ਨਾਲ ਹੀ ਹੋ ਤੁਰਿਆ। ਤੇ ਇਹਨੇ ਕੀ ਕਰਨਾ, ਜਿੱਥੇ ਸਤਿਗੁਰੂ ਨੇ ਕਹਿਣਾ ਵੀ ਇਦੋਂ ਬਾਅਦ ਅਸੀਂ ਇਸ ਪਿੰਡ ਜਾਣਾ ਆ, ਤੇ ਕਿ ਉਹਨਾਂ ਦਿਨਾਂ 'ਚ ਸਾਰੀਆਂ ਥਾਵਾਂ ਕੱਚੀਆਂ ਹੁੰਦੀਆਂ ਸੀ, ਅੱਜ ਵਾਂਗ ਪੱਕੀਆਂ ਤਾਂ ਨਹੀਂ ਹੁੰਦੀਆਂ।
ਜੀ।
ਹਨੇਰੀਆਂ ਵਾਵਰ ਵਾਲੇ ਵੀ ਆਉਂਦੇ ਸੀ, ਆਪਾਂ ਬਚਪਨਾਂ 'ਚ ਦੇਖੇ ਹੋਏ ਆ ਸਾਰੇ, ਤੇ ਮਿੱਟੀਆਂ ਉੱਡਦੀਆਂ ਹੁੰਦੀਆਂ ਸੀ।
ਹਾਂਜੀ ਹਾਂਜੀ ਹਾਂਜੀ।
ਫਿਰ ਜਿੱਥੇ ਸੰਗਤ ਨੇ ਬੈਠਾ ਹੁੰਦਾ ਤਰੀਕਾ ਇੱਕ ਹੁੰਦਾ ਸੀ, ਆਪਾਂ ਬਚਪਨ 'ਚ ਦੇਖਦੇ ਰਹੇ ਜਦੋਂ ਪੱਕੇ ਹਾਲ ਨਹੀਂ ਸੀ ਹੁੰਦੇ, ਮਿੱਟੀ ਦੇ ਉੱਤੇ ਪਾਣੀ ਸੁੱਟ ਕੇ ਨਾ, ਆਮ ਤੌਰ ਤੇ ਆਪਾਂ ਕੱਚੇ ਵਿਹੜਿਆਂ 'ਚ ਸੁੱਟਦੇ ਰਹੇ ਹਾਂ, ਪਾਣੀ ਸੁੱਟ ਕੇ ਤੇ ਉਹਦੀ ਸਾਫ਼ ਸਫਾਈ ਕਰਕੇ ਫਿਰ ਪਾਣੀ ਦਾ ਛਿੜਕਾਅ ਕਰ ਦੇਣਾ, ਫਿਰ ਦਰੀ ਵਿਛਾ ਦੇਣੀ ਤਾਂ ਕਿ ਇੱਕ ਤਾਂ ਧਰਤੀ ਠੰਡੀ ਹੋ ਜਾਵੇ, ਧੁੱਪ ਵਗੈਰਾ ਜਿਹੜੀ ਲੱਗੀ ਹੁੰਦੀ ਸਾਰੀ ਦਿਹਾੜੀ, ਦੂਜਾ ਮਾਹੌਲ ਖੁਸ਼ਗਵਾਰ ਜਿਹਾ ਹੋ ਜਾਵੇ ਤੇ ਮਿੱਟੀ ਵੀ ਨਾ ਉੱਡੇ, ਯਾਨੀ ਗੰਦ ਵੀ ਨਾ ਉੱਡੇ ਹੈਗਾ, ਇਹ ਸਾਰਾ ਕੁਛ।
ਜੀ। ਫੇਰ ਦਰੀ ਵਿੱਚ। ਹਾਂਜੀ ਹਾਂਜੀ। ਮਿੱਟੀ ਵੀ ਨਾ ਉੱਠੇ, ਹਾਂਜੀ।
ਤੇ ਭਾਈ ਰਾਮਦੇਵ ਜੀ ਜਿਹੜੇ ਸੀਗੇ ਮਸ਼ਕ ਦੇ ਨਾਲ ਪਾਣੀ ਵਰਤਾਉਂਦੇ ਹੁੰਦੇ ਪਿੰਡਾਂ 'ਚ, ਪਰ ਇਹਨੇ ਆਪਣਾ ਕੰਮ ਕਾਰ ਛੱਡਿਆ। ਮਸ਼ਕ ਨਾਲ ਆਮ ਤੌਰ ਤੇ ਕੰਮ ਜਿਹੜੇ ਸੀਗੇ ਇਹ ਦੱਸਣ ਲਈ ਕਹਿਣਾ ਪੈਂਦਾ, ਉੱਦਾਂ ਜਾਤ ਪਾਤ ਦੀ ਕੋਈ ਗੱਲ ਨਹੀਂ,
ਨਹੀਂ, ਹਾਂਜੀ।
ਉਹ ਆਮ ਤੌਰ ਤੇ ਝੀਰ ਬਰਾਦਰੀ ਹੀ ਕਰਦੀ ਸੀ ਜ਼ਿਆਦਾ, ਕਸ਼ਪ ਰਾਜਪੂਤ ਬਰਾਦਰੀ ਆਪਾਂ ਕਹਿ ਦਿੰਦੇ ਹਾਂ।
ਜੀ ਜੀ।
ਤੇ ਰਾਮਦੇਵ ਜੀ ਇਹ ਕੰਮ ਸੀ ਪਿੰਡਾਂ 'ਚ ਮਸ਼ਕ ਦੇ ਦਾ ਹੀ, ਤੇ ਉਹ ਉਹਨੇ ਆਪਣਾ ਜਦੋਂ ਸਤਿਗੁਰੂ ਦਾ ਆਉਣਾ ਦੇਖਿਆ, ਕੰਮਕਾਰ ਸਾਰਾ ਛੱਡਿਆ, ਸਤਿਗੁਰੂ ਦੇ ਨਾਲ ਤੁਰ ਪਿਆ। ਜਿਹੜੇ ਪਿੰਡ ਸਤਿਗੁਰੂ ਨੇ ਪੜਾਅ ਕਰਨਾ, ਉਦੋਂ ਅਗਲੇ ਪਿੰਡ ਜਾਣ ਦਾ ਜਦੋਂ ਐਲਾਨ ਕਰਨਾ ਤਾਂ ਉਹਨੇ ਪਹਿਲਾਂ ਤੁਰ ਪੈਣਾ।
ਪਹਿਲਾਂ ਹੀ ਚੱਲਣਾ।
ਸਤਿਗੁਰੂ ਦੇ ਜਾਂਦਿਆਂ ਨੂੰ ਐਨ ਪਾਣੀ ਵਗੈਰਾ ਛਿੜਕ ਕੇ ਸਾਰਾ ਕੁਛ, ਤੇ ਉਹਨੇ ਤਿਆਰੀ ਕਰਵਾ ਦੇਣੀ ਪੂਰੀ।
ਜਾਂਦਿਆਂ ਨੂੰ ਐਨ ਲੱਗਾ ਹੋਣਾ ਸਾਰਾ ਕੁਝ ਤਿਆਰ ਹੈ ਜੀ, ਜਾਣੀ ਜਿਹੜਾ ਦੀਵਾਨ ਜਿੱਥੇ ਲੱਗਣਾ ਥਾਂ ਤਿਆਰ ਹੋਣੀ।
ਹਾਂਜੀ।
ਉਹਦੀ ਸੇਵਾ ਕਮਾਲ ਦੀ, ਉਹਦਾ ਸਿਮਰਨ ਕਮਾਲ ਦਾ। ਸਤਿਗੁਰੂ ਦੀ ਬਿਰਤੀ ਵੀ ਦੇਖੀ ਵੀ ਸਿਰੇ ਦੀ ਸੇਵਾ ਕਰ ਰਿਹਾ ਬੰਦਾ, ਸ਼ਰਧਾ ਨਾਲ ਕਰ ਰਿਹਾ ਆ, ਲੋਕਾਂ 'ਚ ਬੋਲਚਾਲ ਬਹੁਤ ਵਧੀਆ ਤੇ ਸਿਮਰਨ ਨਾਲ ਅੰਦਰੋਂ ਜੁੜਿਆ ਹੋਇਆ, ਜਾਣੀ ਕਿ ਆਪਣਾ ਅੰਦਰਲਾ ਬਾਰਾ ਦੋਨੇ ਉਹਨੇ ਸਾਧਿਆ ਹੋਇਆ। ਤੇ ਸਤਿਗੁਰੂ ਨਾਲ ਜਦੋਂ ਤੁਰਦਾ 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 ਧਮਤਾਨ ਪਹੁੰਚ ਗਿਆ ਨਾ ਪਿੰਡ ਦੇ ਵਿੱਚ, ਤੇ ਧਮਤਾਨ ਜਾ ਕੇ ਸਤਿਗੁਰੂ ਨੇ ਉਹਨੂੰ ਫਿਰ ਵਰਦਾਨ ਦਿੱਤਾ ਉਹਦੀ ਸੇਵਾ ਤੋਂ ਖੁਸ਼ ਹੋ ਕੇ।
ਅੱਛਾ ਜੀ।
ਇੱਕ ਪਿੰਡ, ਦੋ ਪਿੰਡ, ਤਿੰਨ ਪਿੰਡ, ਚਾਰ ਪਿੰਡ, ਛੇ ਪਿੰਡ, ਇੱਦਾਂ ਜਾਂਦੇ ਜਾਂਦੇ ਧਮਤਾਨ ਪਹੁੰਚ ਕੇ ਸਤਿਗੁਰੂ ਨੇ ਆਖਿਆ, ਰਾਮਦੇਵ ਤੂੰ ਰਾਮਦੇਵ ਨਹੀਂ, ਤੂੰ ਤਾਂ ਭਾਈ ਮੀਹਾਂ ਆ, ਮੀਂਹ ਵਰਸਾ ਦਿੰਦਾ, ਆਉਣ ਤੋਂ ਪਹਿਲਾਂ ਪਹਿਲਾਂ ਸਾਰੀ ਧਰਤੀ ਠੰਡੀ ਕਰ ਦਿੰਦਾ।
ਅੱਛਾ ਜੀ।
ਉਹਦਾ ਨਾਂ ਹੀ ਸਤਿਗੁਰੂ ਨੇ ਵਰਦਾਨ ਦਿੱਤਾ, ਉਹਦਾ ਨਾਂ ਹੀ ਲੋਕੀ ਰਾਮਦੇਵ ਭੁੱਲ ਗਿਆ, ਉਹਦਾ ਨਾਂ ਹੀ ਭਾਈ ਮੀਆਂ ਹੋ ਗਿਆ, ਭਾਈ ਮੀਆਂ ਹੋ ਗਿਆ, ਮੀਂਹ ਪਵਾ ਦਿੰਦਾ ਜਿੱਥੇ।
ਭਾਈ ਮੀਆਂ, ਮਤਲਬ ਮੀਂਹ ਪਵਾ ਦਿੰਦਾ, ਮਤਲਬ ਇਸ ਤਰੀਕੇ ਨਾਲ ਛਿੜਕਾਅ ਕਰਦਾ ਉਹ।
ਹਾਂਜੀ, ਵੀ ਤੂੰ ਤਾਂ ਭਾਈ ਮੀਆਂ ਆ, ਇੱਦਾਂ ਛਿੜਕਾਅ ਕਰਦਾ ਸੀਗਾ, ਇੰਨੀ ਸੇਵਾ ਕਰਦਾ ਸੀ, ਔਰ ਸਭ ਤੋਂ ਵੱਡੀ ਸੇਵਾ ਹੁੰਦੀ ਸੀ ਉਹਨਾਂ ਦਿਨਾਂ 'ਚ।
ਹਾਂਜੀ।
ਉਹ ਭਾਈ ਮੀਆਂ ਨੂੰ ਜਦੋਂ ਫਿਰ ਧਮਤਾਨ ਪਹੁੰਚੇ, ਵਰਦਾਨ ਦਿੱਤਾ, ਤੇ ਨਾਲ ਹੀ ਸਤਿਗੁਰੂ ਨੇ ਇੱਕ ਹੋਰ ਗੱਲ ਕਹੀ, ਤੂੰ ਸਾਡੇ ਤੋਂ ਅੱਗੇ ਅੱਗੇ ਤਾਂ ਤੁਰ ਹੀ ਰਿਹਾ ਆ, ਤੂੰ ਇੱਦਾਂ ਕਰ ਥੋੜ੍ਹਾ ਹੋਰ ਅੱਗੇ ਤੁਰ, ਇੱਕ ਪੜਾਅ ਦੀ ਗੱਲ ਨਾ ਰੱਖ, ਤੂੰ ਪ੍ਰਚਾਰ, ਤੂੰ ਇਕੱਲਾ ਸੇਵਾ ਵਾਲਾ ਨਹੀਂ, ਤੂੰ ਸਿਮਰਨ ਵਾਲਾ ਨਹੀਂ, ਤੂੰ ਪ੍ਰਚਾਰ ਵੀ ਕਰ ਸਕਦਾ ਆ।
ਅੱਛਾ ਜੀ।
ਤੂੰ ਸਾਨੂੰ ਇੰਨਾ ਕੁ ਅੱਗੇ ਤੁਰ ਕੇ ਜਿਹੜੇ ਰਾਜਾਂ 'ਚ ਅਸੀਂ ਜਾਣਾ ਹੈ, ਉੱਧਰ ਜਾ ਕੇ ਪਹਿਲਾਂ ਅਗਾਊ ਜਾ ਕੇ ਪ੍ਰਚਾਰ ਕਰ ਇਹ ਗੁਰਸਿੱਖੀ ਦਾ, ਗੁਰੂ ਨਾਨਕ ਦੀ ਗੱਲ ਦਾ, ਨਾਲ ਕਹਿ ਵੀ ਸਤਿਗੁਰੂ ਆ ਰਹੇ ਆ, ਘਬਰਾਉਣਾ। ਅਸੀਂ ਹੌਲੀ ਹੌਲੀ ਪੜਾਅ ਕਰਦੇ ਕਰਦੇ ਉਹਨੇ ਕਿਤੇ ਇੱਕ ਦਿਨ ਅਟਕਾਂਗੇ ਤੇ ਦੋ ਦਿਨ ਅਟਕਾਂਗੇ, ਪਰ ਤੁਸੀਂ ਢੰਡੋਰਾ ਦਿੰਦੇ ਆ, ਇੱਕ ਤਰ੍ਹਾਂ ਦਾ ਹੋਕਾ ਦਿੰਦੇ ਆ ਗੁਰੂ ਨਾਨਕ ਦੇ ਦਰ ਦਾ, ਗੁਰੂ ਨਾਨਕ ਦੇ ਨਾਂ ਦੀ ਜੈ ਕਰਦੇ ਆ, ਤੁਰਿਆ ਜਾਣਾ ਹੈ ਤੇ ਤੂੰ ਐਸੇ ਇਸ ਰਸਤੇ ਸਤਿਗੁਰੂ ਨੂੰ ਸਮਝਾਤਾ, ਤੂੰ ਮੂਹਰੇ ਤੁਰ।
ਹਾਂਜੀ।
ਉਹ ਸਤਿਗੁਰ ਦੇ ਅੱਗੇ ਤੁਰਿਆ। ਆਪਾਂ ਹਰਿਆਵਲ ਦਸਤਾ ਕਹਿੰਦੇ ਹੁੰਦੇ ਫੌਜਾਂ ਦੇ ਵਿੱਚ ਵੀ, ਜਥੇਬੰਦੀਆਂ ਦੇ ਵਿੱਚ ਵੀ, ਜਿਹੜਾ ਦਸਤਾ ਮੂਹਰੇ ਹੋ ਕੇ ਤੁਰਦਾ ਹੋਵੇ, ਰਾਹ ਦੱਸਦਾ ਹੋਵੇ, ਜਾਂ ਜਿਹਨੇ ਪਹਿਲਾਂ ਆਲੇ ਦੁਆਲੇ ਦਾ ਮਾਹੌਲ ਦੇਖਣਾ, ਨਾਲੇ ਮਾਹੌਲ ਦੇਖਣਾ ਵੀ ਕਿੱਥੇ ਕਿੱਦਾਂ ਦੇ ਹੈਗੀ, ਉੱਥੇ ਦੇ ਸੂਬੇਦਾਰ ਕਿੱਦਾਂ ਦੇ ਆ, ਉੱਥੋਂ ਦੇ ਨਵਾਬ ਕਿੱਦਾਂ ਦੇ, ਉੱਥੋਂ ਦਾ ਸਮਾਂ ਕਿੱਦਾਂ ਦਾ ਆ, ਇਹ ਚਾਹੀਦਾ ਸਾਰਾ ਕੁਝ, ਸਿਕਿਉਰਿਟੀ ਲਈ ਵੀ ਚਾਹੀਦਾ ਸੀਗਾ।
ਅੱਛਾ ਜੀ। ਹਾਂਜੀ। ਬਿਲਕੁਲ, ਬਿਲਕੁਲ, ਹਾਂਜੀ।
ਸੋ ਭਾਈ ਰਾਮਦੇਵ ਨਹੀਂ, ਹੁਣ ਕਈ ਕਹਿਣਾ ਚਾਹੀਦਾ ਭਾਈ ਮੀਆਂ ਜੀ, ਉਹ ਹਰਿਆਵਲ ਦਸਤਾ ਬਣ ਕੇ ਸਤਿਗੁਰ ਦਾ ਤੁਰੇ ਮੂਹਰੇ ਮੂਹਰੇ, ਕਿ ਉਹਨੇ ਪ੍ਰਚਾਰ ਇੰਨਾ ਕੀਤਾ, ਲੋਕ ਇੰਨੇ ਇਕੱਠੇ ਕਰ ਦਿੱਤੇ, ਪ੍ਰਚਾਰ ਇੰਨਾ ਜ਼ਿਆਦਾ ਕੀਤਾ, ਉਹਦੇ ਪ੍ਰਚਾਰ ਤੋਂ ਸਤਿਗੁਰੂ ਇੰਨੇ ਖੁਸ਼ ਹੋਏ ਕਿ ਉਹਦੇ ਨਾਂ ਤੋਂ ਇੱਕ ਸੰਪਰਦਾ ਚੱਲ ਪਈ, ਭਾਈ ਮੀਆਂ ਜੀ ਉਦਾਸੀ ਸੰਪਰਦਾ।
ਮੀਆਂ ਜੀ ਨੇ। ਅੱਛਾ ਜੀ।
ਬੜੇ ਸਿੱਖ ਉਹ ਸੰਪਰਦਾ ਦੇ ਬਣੇ। ਅੱਜ ਅਸੀਂ ਬੇਸ਼ੱਕ ਜਿੱਦਾਂ ਸਿੱਖਾਂ ਨੇ ਆਪਣੀਆਂ ਬਹੁਤੀਆਂ ਸੰਪਰਦਾਵਾਂ ਸਾਂਭੀਆਂ ਨਹੀਂ, ਜਿਹੜੇ ਗੁਰੂ ਸਾਹਿਬ ਤੋਂ ਚੱਲੀਆਂ ਸੀਗੀਆਂ, ਸਾਡੇ ਕੋਲ ਦੋ ਚਾਰ ਛੇ ਸੱਤ ਸੰਪਰਦਾਵਾਂ ਹੋਣਗੀਆਂ ਜਿਹੜੀਆਂ ਅਸੀਂ ਸਾਂਭੀਆਂ ਹੈ।
ਹਾਂਜੀ।
ਚਲੋ ਟਕਸਾਲ, ਦਮਦਮੀ ਟਕਸਾਲ ਸਾਂਭੀ ਆ, ਭਾਈ ਮਨੀ ਸਿੰਘ ਵਾਲੀ ਸੱਤੋ ਕੀ ਗਲੀ ਵਾਲੀ ਸਾਂਭੀ ਆ, ਹੋਰ ਕੁਝ ਸੰਪਰਦਾਵਾਂ ਜਿਹੜੀਆਂ ਹੋਤੀ ਮਰਦਾਨ ਵਾਲੀ ਸੰਪਰਦਾ ਜਿਹੜੀ ਬਾਬਾ ਦਇਆ ਸਿੰਘ ਤੋਂ ਚੱਲੀ ਉਹ ਸਾਂਭੀ ਆ, ਬਾਬਾ ਬੁੱਢਾ ਜੀ ਵਾਲੀ ਸੰਪਰਦਾ ਸਾਂਭੀ ਆ, ਬਾਬਾ ਬਿਧੀ ਚੰਦ ਵਾਲੀ ਸੰਪਰਦਾ ਸਾਂਭੀ ਆ, ਪਰ ਗੁਰੂ ਕੇ ਸਿੱਖਾਂ ਤੋਂ ਬਹੁਤ ਸੰਪਰਦਾ ਚੱਲੀਆਂ, ਜਿਨ੍ਹਾਂ ਚੋਂ ਉਦਾਸੀ ਸੰਪਰਦਾ ਵੀ ਆ, ਨਿਰਮਲੇ ਸੰਪਰਦਾ ਵੀ ਆ, ਜਿਨ੍ਹਾਂ ਚੋਂ ਸਤਨਾਮੀਏ ਵੀ ਆ, ਜਿਨ੍ਹਾਂ ਚੋਂ ਵਣਜਾਰੇ ਵੀ ਆ, ਜਿਨ੍ਹਾਂ ਚੋਂ ਇੱਕ ਸੰਪਰਦਾ ਇਹ ਭਾਈ ਮੀਆਂ ਜੀ ਵਾਲੀ ਵੀ ਸੀ, ਜਿਨ੍ਹਾਂ ਚੋਂ ਸਿੰਧੀ ਸਿੱਖ ਵੀ ਆ।
ਹਾਂਜੀ। ਹਾਂਜੀ, ਹੋਰ ਬਹੁਤ ਸੀ।
ਇਹ ਸਾਰੀਆਂ ਬਹੁਤ ਚੜ੍ਹਦੀ ਕਲਾ ਲਈ ਕਿਸੇ ਆਪਣੇ ਤਾਂ ਸਾਡੇ ਤੋਂ ਸਾਂਭੀਆਂ ਨਹੀਂ ਗਈਆਂ, ਹੌਲੀ ਹੌਲੀ ਸਿੱਖੀ ਤੋਂ ਦੂਰ ਜਾਂਦੀਆਂ, ਪਰ ਨਿਸ਼ਾਨਦੇਹੀਆਂ ਮਿਲਦੀਆਂ ਅੱਜ ਵੀ।
ਹਾਂਜੀ, ਹਾਂਜੀ। ਹਾਂਜੀ।
ਸੋ ਇਹ ਬੇਨਤੀ ਵੀ ਜਦੋਂ ਆਪਾਂ ਗੁਰੂ ਤੇਗ ਬਹਾਦਰ ਦੀ ਸ਼ਤਾਬਦੀ ਮਨਾ ਰਹੇ ਹਾਂ, ਇਹ ਸਾਡੀਆਂ ਸੰਸਥਾਵਾਂ ਤੱਕ, ਸਿੱਖਾਂ ਤੱਕ ਇਹ ਬੇਨਤੀ ਪੁੱਜਣੀ ਚਾਹੀਦੀ ਆ ਕਿ ਜਿਹੜੀਆਂ ਸਾਡੀਆਂ ਸੰਪਰਦਾਵਾਂ ਉਹਨਾਂ ਨੂੰ ਸਾਂਭ ਲਈਏ। ਜਿਵੇਂ ਅਜੇ ਇਹਨਾਂ ਦਿਨਾਂ 'ਚ ਹੀ ਗੱਲ ਚੱਲਦੀ ਸੀ, ਭਾਈ ਮਤੀ ਦਾਸ ਸਤੀ ਦਾਸ ਦੀ ਬਹੁਤ ਵੱਡੀ ਕੁਰਬਾਨੀ, ਆਪਾਂ ਗਾਂਹ ਜਾ ਕੇ ਜ਼ਿਕਰ ਕਰ, ਉਹਨਾਂ ਦੇ ਵੰਸ਼ਜ ਜਿੰਦੇ ਆ।
ਜੀ
ਆ ਪਿਛਲੇ ਦਿਨਾਂ 'ਚ ਹੀ ਅਕਾਲ ਤਖਤ ਦੇ ਜਥੇਦਾਰ ਉਹਨਾਂ ਕੋਲ ਜਾ ਕੇ ਆਏ ਤੇ ਉਹ ਕਹਿੰਦੇ ਵੀ ਜਦੋਂ ਤੋਂ ਅਕਾਲੀ ਬਾਬਾ ਫੂਲਾ ਸਿੰਘ ਨੇ ਹੁਕਮਨਾਮਾ ਦਿੱਤਾ ਸੀ, ਦੋ ਸੌ ਸਾਲ ਦੇ ਨੇੜੇ ਤੇੜੇ ਦਾ ਸਮਾਂ ਹੋ ਗਿਆ, ਉਦੋਂ ਬਾਅਦ ਪਹਿਲਾ ਜਥੇਦਾਰ ਸਾਡੇ ਕੋਲ ਕੋਈ ਆਇਆ।
ਹਾਂਜੀ,
ਉਹ ਦੋ ਸੌ ਸਾਲ ਬਾਅਦ ਜਥੇਦਾਰ ਗਿਆ ਸੀ ਤੇ ਉਹ ਬੜੇ ਖੁਸ਼ ਸੀ ਇਸ ਗੱਲ ਦੇ ਉੱਤੇ ਕਿ ਸਾਡੀ ਪੰਥ ਨੇ ਬਾਂਹ ਫੜ ਲਈ ਆ। ਤੇ ਉਹਨਾਂ ਦੇ ਨਾਲ ਪਰਿਵਾਰ ਉਹ ਸੇਵਾ ਕਰਦੇ ਆ। ਇਹ ਕਹਿੰਦਾ ਉਹਨਾਂ ਨੇ ਬੜੀਆਂ ਨਿਸ਼ਾਨੀਆਂ ਗੁਰੂ ਸਾਹਿਬ ਦੇ ਵੇਲੇ ਦੀਆਂ ਸਾਂਭੀਆਂ ਹੋਈਆਂ ਆ।
ਅੱਛਾ ਜੀ।
ਸੋ ਗੁਰੂ ਸਾਹਿਬ ਵੱਲੋਂ ਜਿਹੜੇ ਵਰਦਾਨ ਮਿਲੇ ਸੀ ਉਹਨਾਂ ਨੂੰ, ਉਹ ਹੁਕਮਨਾਮੇ ਉਹਨਾਂ ਨੇ ਸਾਂਭੇ ਹੋਏ ਆ। ਸੋ ਇਹੋ ਜਿਹਾ ਪਰਿਵਾਰ ਬਹੁਤ ਬੈਠੇ ਆ ਤੇ ਉਹਨਾਂ ਚੋਂ ਇੱਕ ਉਹ ਮੀਆਂ ਸ਼ਾਹੀ ਜਿਹੜੀ ਸੰਪਰਦਾ, ਉਦਾਸੀ ਸਾਧੂ ਮੀਆਂ ਸ਼ਾਹੀ ਸੰਪਰਦਾ ਜਿਹੜੀ ਆ, ਜਿਨ੍ਹਾਂ ਨੇ ਬੜੇ ਗੁਰਦੁਆਰੇ ਉਹਨਾਂ ਦਾ ਧਮਤਾਨ ਤੋਂ ਲੈ ਕੇ ਸਿੰਧ ਵਾਲੇ ਬੰਨੇ ਤੱਕ ਬੜਾ ਪ੍ਰਚਾਰ ਰਿਹਾ, ਅੱਜ ਵੀ ਹੈਗਾ ਆ ਸਾਰਾ ਕੁਝ।
ਹਾਂਜੀ।
ਅੱਛਾ, ਸਤਿਗੁਰੂ ਜੀ ਉੱਥੋਂ ਹੁੰਦੇ ਹੋਏ ਧਮਤਾਨ ਤੋਂ ਫਿਰ ਇਹ ਕੁਰੂਕਸ਼ੇਤਰ ਪਹੁੰਚੇ।
ਅੱਛਾ ਜੀ।
ਕੁਰੂਕਸ਼ੇਤਰ ਕਿਹੋ ਜਿਹਾ ਸ਼ਹਿਰ ਆ, ਸ਼ਾਇਦ ਆਪਾਂ ਪਿਛਲੀ ਵਾਰ ਵੀ ਜ਼ਿਕਰ ਕੀਤਾ, ਨੌ ਗੁਰੂ ਸਾਹਿਬਾਨ ਉੱਥੇ ਗਏ ਸੀ।
ਕਿਹਾ ਤੁਸੀਂ ਕਿ ਨੌ ਗੁਰੂ ਸਾਹਿਬ ਉੱਥੇ ਗਏ।
ਇੱਥੇ ਗੁਰੂ ਨਾਨਕ ਸਾਹਿਬ ਵੀ ਗਏ ਸੀਗੇ। ਗੁਰੂ ਨਾਨਕ ਸਾਹਿਬ ਸੂਰਜ ਗ੍ਰਹਿਣ ਦੇ ਮੌਕੇ ਤੇ ਗਏ ਸੀਗੇ ਕੁਰੂਕਸ਼ੇਤਰ।
ਅੱਛਾ ਜੀ।
ਗੁਰੂ ਤੇਗ ਬਹਾਦਰ ਵੀ ਜਦੋਂ ਪਹੁੰਚੇ ਉਦੋਂ ਸੂਰਜ ਗ੍ਰਹਿਣ ਸੀਗਾ।
ਅੱਛਾ ਜੀ।
ਮੌਕਾ ਮਿਲ ਦੇਖੋ, ਇੱਕ ਤਾਂ ਗੁਰੂ ਨਾਨਕ ਦੇ ਰਸਤੇ ਤੇ ਜਿੱਥੇ ਜਿੱਥੇ ਗੁਰੂ ਨਾਨਕ ਜਾ ਗਏ ਸੀਗੇ ਉੱਥੋਂ ਉੱਥੋਂ ਗੁਰੂ ਤੇਗ ਬਹਾਦਰ ਜਾ ਰਿਹਾ, ਤੇ ਉਹਨਾਂ ਦਿਨਾਂ ਦੇ ਵਿੱਚ ਵਿੱਚ ਜਾ ਰਿਹਾ, ਉਹਨਾਂ ਦਿਨਾਂ ਨੂੰ ਯਾਦ ਕਰਕੇ, ਤਾਂ ਕਿ ਗੁਰੂ ਨਾਨਕ ਦੀ ਯਾਦ ਜਿਹੜੀ ਹੋਰ ਗੂੜ੍ਹੀ ਹੋਵੇ।
ਉੱਥੋਂ ਦੀ ਗਏ। ਜਿਹਨਾਂ ਦਿਨਾਂ 'ਚ।
ਔਰ ਕਮਾਲ ਦੀ ਗੱਲ ਇਹ ਆ, ਜਿਨ੍ਹਾਂ ਨੇ ਉਹ ਦੋ ਸੌ ਸਾਲ ਗੁਰੂ ਨਾਨਕ ਦੀ ਯਾਦ ਨੂੰ ਸਾਂਭ ਕੇ ਰੱਖਿਆ,
ਹਾਂਜੀ।
ਵੀ ਦੋ ਸੌ ਸਾਲ ਬਾਅਦ ਗੁਰੂ ਨਾਨਕ ਤੋਂ ਕਰੀਬ ਕਰੀਬ ਦੋ ਸਦੀਆਂ ਹੋ ਗਈਆਂ ਸੀ ਜਦੋਂ ਗੁਰੂ ਤੇਗ ਬਹਾਦਰ ਗਿਆ, ਪਰ ਜਦੋਂ ਗਏ ਉਹਨਾਂ ਨੂੰ ਗੁਰੂ ਨਾਨਕ ਨਹੀਂ ਸੀ ਭੁੱਲਿਆ। ਸਿੱਖ ਇਹੀ ਕਹਿੰਦੇ ਸੀ, ਗੁਰੂ ਸਾਹਿਬ ਤੁਸੀਂ ਬੜਾ ਟਾਈਮ ਲਾਤਾ ਆਉਂਦਿਆਂ ਆਉਂਦਿਆਂ, ਤੁਹਾਡੀ ਯਾਦ ਬੜੀ ਆਉਂਦੀ ਸੀ।
ਹਾਂਜੀ।
ਇਹ ਜਾਣੀ ਕਿ ਜਿਹੜਾ ਪਿਆਰ ਗੁਰੂ ਨਾਨਕ, ਕਿੱਡੀ ਵੱਡੀ ਸ਼ਖਸੀਅਤ, ਕਿੱਡੀ ਵੱਡੀ ਰੱਬ ਦਾ ਰੂਪ ਸੀਗੇ।
ਬਿਲਕੁਲ ਜੀ।
ਇਹ ਬੜੀਆਂ ਪਿਆਰੀਆਂ ਸਾਖੀਆਂ ਗੁਰੂ ਨਾਨਕ ਸਾਹਿਬ ਦੀਆਂ, ਆਪਾਂ ਉਹਨਾਂ ਦਾ ਜ਼ਿਕਰ ਨਹੀਂ ਕਰਨਾ, ਆਪਾਂ ਗੁਰੂ ਤੇਗ ਬਹਾਦਰ ਦੀ ਜ਼ਿਕਰ ਕਰ ਗਿਆ। ਉੱਥੋਂ ਸਤਿਗੁਰੂ ਜੀ ਮਥੁਰਾ ਗਏ, ਆਗਰੇ ਗਏ, ਮਾਈ ਥਾਨ ਦੇ ਘਰ ਰਹੇ।
ਜੀ। ਅੱਛਾ ਜੀ।
ਉਹਦੀ ਸਾਧਨਾ ਸੀ ਵੀ ਕਿ ਸਤਿਗੁਰੂ ਜੀ ਆਉਣ, ਉਹ ਥਾਨ ਮਾਈ ਥਾਨ ਸ਼ਾਇਦ ਨਾਮ ਹੀ ਤਾਂ ਪਿਆ ਹੋਵੇ। ਉਹਨੇ ਖੱਦਰ ਦਾ ਥਾਨ ਤਿਆਰ ਕੀਤਾ ਸੀ
ਅੱਛਾ ਜੀ।
ਵੀ ਸਤਿਗੁਰੂ ਜੀ ਜਦੋਂ ਆਉਣਗੇ ਮੈਂ ਉਹਨਾਂ ਨੂੰ ਥਾਨ ਦੇਣਾ, ਫਿਰ ਉਹਦਾ ਕੁੜਤਾ ਪਜਾਮਾ ਸਤਿਗੁਰੂ ਸਵਾਉਣਾ। ਸੋ ਖੱਦਰ ਦਾ ਥਾਨ ਮਾਈ ਥਾਨ ਨੂੰ ਜਗ ਰਿਹਾ, ਉਹਦਾ ਨਾਂ ਹੀ ਮਾਈ ਥਾਨ ਪੈ ਗਿਆ। ਗੁਰਦੁਆਰਾ ਮਾਈ ਥਾਨ ਆਗਰੇ 'ਚ ਅੱਜ ਵੀ ਹੈਗਾ ਆ।
ਅੱਛਾ ਜੀ।
ਆਗਰੇ ਵਿੱਚ ਗੁਰੂ ਤੇਗ ਬਹਾਦਰ ਦੀ ਯਾਦ 'ਚ, ਗੁਰੂ ਨਾਨਕ ਦੀ ਯਾਦ 'ਚ ਗੁਰਦੁਆਰੇ ਆ, ਗੁਰੂ ਗੋਬਿੰਦ ਸਿੰਘ ਦੀ ਯਾਦ 'ਚ ਵੀ ਗੁਰਦੁਆਰੇ ਹੈਗੇ ਆ। ਗੁਰੂ ਤੇਗ ਬਹਾਦਰ ਦੀ ਯਾਦ 'ਚ ਗੁਰਦੁਆਰਾ ਮਾਈ ਥਾਨ ਵੀ ਆ, ਗੁਰੂ ਤੇਗ ਬਹਾਦਰ ਦੀ ਯਾਦ 'ਚ ਗੁਰਦੁਆਰਾ ਗੁਰੂ ਕੇ ਤਾਲ ਵੀ ਆ।
ਅੱਛਾ ਜੀ। ਅੱਛਾ ਜੀ।
ਵੱਡੇ ਗੁਰਦੁਆਰੇ ਆ ਇਹ ਦਰਸ਼ਨ ਕਰਨ ਵਾਲੇ, ਯਾਨੀ ਕਿ ਜੇ ਕਿਤੇ ਚਾਹੁੰਦੇ ਹੋਣ ਤੇ। ਸੋ ਮਥੁਰਾ ਤੋਂ ਸਤਿਗੁਰੂ ਜੀ ਦਿੱਲੀ, ਧਮਤਾਨ ਇਹਨਾਂ ਤੋਂ ਹੁੰਦੇ ਹੋਏ ਸਤਿਗੁਰੂ ਜੀ ਮਥੁਰਾ, ਆਗਰੇ, ਆਗਰੇ ਤੋਂ ਗਾਂਹ ਸਤਿਗੁਰੂ ਜੀ ਫਿਰ ਇਲਾਹਾਬਾਦ ਗਏ।
ਹਾਂਜੀ। ਅੱਛਾ ਜੀ।
ਇਲਾਹਾਬਾਦ ਦਾ ਪਹਿਲਾ ਨਾਂ ਪ੍ਰਯਾਗ ਸੀ ਗੁਰੂ ਸਾਹਿਬ ਦੇ ਵੇਲੇ। ਪ੍ਰਯਾਗ ਦਾ ਨਾਂ ਹੈਗਾ ਆ ਇਹ ਤਿੰਨ ਨਦੀਆਂ ਦੇ ਸੰਗਮ ਤੋਂ।
ਅੱਛਾ ਜੀ।
ਤਿੰਨ ਨਦੀਆਂ ਉੱਥੇ ਮਿਲਦੀਆਂ, ਗੰਗਾ, ਜਮਨਾ, ਸਰਸਵਤੀ, ਤਿੰਨ ਨਦੀਆਂ ਤਰਬੈਣੀ ਮਿਲਦੀ ਆ ਉੱਥੇ।
ਹਾਂ, ਉੱਥੇ ਉੱਥੇ ਤੇ ਸਰਸਵਤੀ, ਹਾਂਜੀ, ਉੱਥੇ ਮਿਲਦੇ। ਹਾਂਜੀ।
ਪ੍ਰਯਾਗ ਉਹਦੇ ਤੋਂ ਨਾਂ ਪਿਆ ਆ, ਸ਼ਿਵ ਜੀ ਦਾ ਸ਼ਹਿਰ ਗਿਣਿਆ ਜਾਂਦਾ ਸੀ। ਪਰ ਜਦੋਂ ਮੁਗਲਾਂ ਦਾ ਰਾਜ ਆ ਗਿਆ ਤੇ ਉਹ ਕਿਉਂਕਿ ਬਹੁਤ ਪਵਿੱਤਰ ਸੀਗਾ, ਬਹੁਤ ਪਵਿੱਤਰ ਸ਼ਹਿਰ ਗਿਣਿਆ ਜਾਂਦਾ ਸੀਗਾ ਹਿੰਦੂਆਂ ਦਾ, ਸਦੀਆਂ ਤੋਂ ਸਨਾਤਨ ਧਰਮ ਦਾ ਪਵਿੱਤਰ ਸ਼ਹਿਰ ਸੀ।
ਹਾਂਜੀ ਹਾਂਜੀ।
ਗੁਰੂ ਸਾਹਿਬ ਵੀ ਉੱਥੇ ਗਏ, ਗੁਰੂ ਨਾਨਕ ਸਾਹਿਬ ਗਏ, ਗੁਰੂ ਤੇਗ ਬਹਾਦਰ ਸਾਹਿਬ ਗਏ। ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦਾ ਉਸ ਯਾਤਰਾ ਦਾ ਜ਼ਿਕਰ ਕੀਤਾ ਆ ਆਪਣੀ ਰਚਨਾ ਤੋਂ, ਆਪਣੀ ਕਲਮ ਤੋਂ,
ਹਾਂਜੀ।
ਵੀ ਉੱਥੇ ਜਦੋਂ ਉਹਨਾਂ ਨੇ ਜਾ ਕੇ ਸੇਵਾ ਕੀਤੀ, ਸਾਰਾ ਕੁਝ ਕੀਤਾ, ਉੱਥੋਂ ਗੁਰੂ ਤੇਗ ਬਹਾਦਰ ਦਾ ਦੇ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਆਗਮਨ ਸ਼ੁਰੂ ਹੋਇਆ। ਜਨਮ ਬੇਸ਼ੱਕ ਜਾ ਕੇ ਪਟਨਾ ਸਾਹਿਬ ਹੋਇਆ, ਪਰ ਆਗਮਨ ਉੱਥੋਂ ਸ਼ੁਰੂ ਹੋਇਆ।
ਪਟਨਾ ਸਾਹਿਬ। ਹਾਂਜੀ।
ਗੁਰੂ ਸਾਹਿਬ ਨੇ ਜ਼ਿਕਰ ਕੀਤਾ, ਦਵੈ ਤੇ ਤ੍ਰੈ ਤੇ ਏਕ ਰੂਪ ਹੋਈ ਆ, ਯਾਨੀ ਕਿ ਇੱਕ ਮਾਤਾ ਹੁੰਦਾ, ਇੱਕ ਪਿਤਾ ਹੁੰਦਾ, ਇੱਕ ਰੂਹ ਹੁੰਦੀ, ਤਿੰਨਾਂ ਦਾ ਮੇਲ ਜਿਹੜਾ ਆ ਇਹ ਪ੍ਰਯਾਗ ਹੋਇਆ।
ਤਿੰਨਾਂ ਦਾ ਮੇਲ, ਹਾਂਜੀ।
ਗੁਰੂ ਗੋਬਿੰਦ ਸਿੰਘ ਦਾ ਜ਼ਿਕਰ ਆ। ਗੁਰੂ ਜਦੋਂ ਗੁਰੂ ਗੱਲ ਕਰਦਾ ਗੱਲ ਬੜੀ ਡੂੰਘੀ ਹੁੰਦੀ ਆ, ਜਦੋਂ ਗੁਰੂ ਗੱਲ ਕਰਦਾ ਉਹਦੇ 'ਚ ਅਧਿਆਤਮਿਕਤਾ ਹੁੰਦੀ ਆ।
ਅੱਛਾ ਜੀ। ਹਾਂਜੀ। ਬਿਲਕੁਲ।
ਸੋ ਪਰ ਜਨਮ ਜਾ ਕੇ ਫਿਰ ਪਟਨੇ ਹੋਇਆ, ਬਾਅਦ ਚ ਨਾਂ ਇਹਦਾ ਇਲਾਹਾਬਾਦ ਬਣ ਗਿਆ। ਇਹਦਾ ਮਤਲਬ ਗੁਰੂ ਤੇਗ ਬਹਾਦਰ ਦੇ ਵੇਲੇ ਜਦੋਂ ਜ਼ਿਕਰ ਆਉਂਦਾ ਉਦੋਂ ਪ੍ਰਯਾਗ ਹੀ ਆ। ਇਹਦਾ ਮਤਲਬ ਪ੍ਰਯਾਗ ਇਲਾਹਾਬਾਦ ਗੁਰੂ ਤੇਗ ਬਹਾਦਰ ਦੀ ਉਸ ਫੇਰੀ ਤੋਂ ਬਾਅਦ ਚ ਬਾਅਦ ਚ ਬਣਿਆ ਆ ਤੇ ਮੁਗਲ ਬਾਦਸ਼ਾਹ ਵੱਲੋਂ ਉਹਦਾ ਨਾਮ ਬਦਲਿਆ ਗਿਆ।
ਬਾਅਦ ਚ ਬਣੀ। ਅੱਛਾ ਜੀ।
ਅਲਾਹ ਹੈਗਾ ਅੱਲਾ ਦੇ ਨਾਂ ਤੇ, ਅੱਲਾ ਦੇ ਲੋਕਾਂ ਦਾ ਵਸਾਇਆ ਹੋਇਆ ਸ਼ਹਿਰ। ਪ੍ਰਯਾਗ ਹੈਗਾ ਸ਼ਿਵ ਜੀ ਨਾਲ ਜੁੜਿਆ ਹੋਇਆ, ਪਰ ਕਿ ਜਿਹਦਾ ਰਾਜ ਹੋਵੇ ਉਹ ਨਾਮ ਬਦਲਦੇ ਹੁੰਦਾ ਆ।
ਉਹ ਬਦਲ ਦਿੰਦਾ ਜੀ।
ਅੱਜ ਆਪਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਪਾਕਿਸਤਾਨ ਦੇ ਵੀ ਬਹੁਤ ਸ਼ਹਿਰਾਂ ਦੇ ਨਾਮ ਬਦਲੇ ਆ।
ਹਾਂਜੀ।
ਜਿਹੜੀ ਸਿੱਖਾਂ ਨੇ ਬਾਰ ਵਸਾਈ ਸੀ ਉਹਦਾ ਨਾਂ ਸੀ ਲਾਇਲਪੁਰ, ਉਹ ਬਾਅਦ ਚ ਬਣ ਗਈ ਫੈਸਲਾਬਾਦ, ਹੁਣ ਫੈਸਲਾਬਾਦ ਆ।
ਹਾਂਜੀ। ਫੈਸਲਾਬਾਦ, ਸਹੀ ਗੱਲ ਹੈ, ਹਾਂਜੀ।
ਜਿਹੜੀ ਸਿੱਖਾਂ ਨੇ ਬਾਰ ਵਸਾਈ ਸੀ ਉਹਦਾ ਨਾਂ ਸੀ ਮਿੰਟਗੁਮਰੀ, ਗੋਰੇ ਦੇ ਨਾਂ ਦੇ ਉੱਤੇ, ਗੋਰਿਆਂ ਦਾ ਰਾਜ ਸੀਗਾ, ਉਹ ਅੱਜ ਕੱਲ੍ਹ ਬਣ ਗਿਆ ਸਾਹੀਵਾਲ।
ਮਿੰਟ। ਹਾਂਜੀ ਹਾਂਜੀ ਹਾਂਜੀ।
ਇਸੇ ਕਰਕੇ ਇਲਾਹਾਬਾਦ ਦਾ ਨਾਂ ਦੁਬਾਰਾ ਪ੍ਰਯਾਗ ਰੱਖਣ ਦੀ ਗੱਲ ਅੱਜ ਦੀ ਸਰਕਾਰ ਵੱਲੋਂ ਕੀਤੀ ਜਾਂਦੀ, ਰੱਖ ਹੀ ਦਿੱਤਾ ਜੀ ਗਿਆ ਜੀ, ਇਲਾਹਾਬਾਦ ਦਾ ਨਾਂ ਰੱਖ ਦਿੱਤਾ ਗਿਆ।
ਚੱਲ ਰਹੀ ਹੈ। ਹੂੰ।
ਪਰ ਪਹਿਲਾਂ ਪੁਰਾਣਾ ਨਾਂ, ਇਹ ਕੋਈ ਨਵੀਂ ਗੱਲ ਨਹੀਂ ਕੀਤੀ ਗਈ, ਪੁਰਾਣਾ ਨਾਂ ਹੀ ਦੁਬਾਰਾ ਲਿਆਂਦਾ ਗਿਆ ਜਿਹੜਾ ਮੁਗਲ ਸਲਤਨਤ ਦੇ ਵੇਲੇ ਬਦਲ ਦਿੱਤਾ ਗਿਆ ਸੀ। ਉੱਥੋਂ ਸਤਿਗੁਰੂ ਜੀ ਨੇ ਜਿਹੜਾ ਡੇਰੇ ਪ੍ਰਯਾਗ ਦੇ ਵਿੱਚ ਸਤਿਗੁਰੂ ਨੇ ਜਿੱਥੇ ਡੇਰਾ ਕੀਤਾ ਸੀ ਉਹ ਮੁਹੱਲੇ ਦਾ ਨਾਂ ਸੀ ਅਈਆਪੁਰ, ਅਈਆਪੁਰ।
ਅਈਆ।
ਔਰ ਇਸੇ ਮੁਹੱਲੇ ਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਨੇ ਡੇਰਾ ਕੀਤਾ ਸੀਗਾ। ਔਰ ਜਿੱਥੇ ਗੁਰੂ ਨਾਨਕ ਸਾਹਿਬ ਨੇ ਡੇਰਾ ਕੀਤਾ ਸੀਗਾ ਉੱਥੇ ਜਿੱਥੇ ਜਿਸ ਸਥਾਨ ਦੇ ਜਿਹੜੇ ਘਰ ਦੇ ਵਿੱਚ ਡੇਰਾ ਕੀਤਾ, ਮੁਹੱਲਾ ਉਹੀ ਆ ਪਰ ਸਥਾਨ ਵੱਖਰਾ ਵੱਖਰਾ, ਉਹਨੂੰ ਅੱਜ ਬੜੀ ਸੰਗਤ ਕਿਹਾ ਜਾਂਦਾ।
ਅੱਛਾ ਜੀ। ਬੜੀ ਸੰਗਤ।
ਜਿੱਥੇ ਗੁਰੂ ਤੇਗ ਬਹਾਦਰ ਨੇ ਕੀਤਾ ਉਹਨੂੰ ਛੋਟੀ ਸੰਗਤ ਕਿਹਾ ਜਾਂਦਾ।
ਅੱਛਾ।
ਔਰ ਇਹ ਪਟਨਾ ਸਾਹਿਬ ਵੀ ਤੁਸੀਂ ਜਾਓਗੇ ਤੇ ਉੱਥੇ ਵੀ ਤੁਹਾਨੂੰ ਬੜੀ ਸੰਗਤ ਛੋਟੀ ਸੰਗਤ ਮਿਲੇਗਾ। ਢਾਕੇ ਜਾਓ ਉੱਥੇ ਬੜੀ ਸੰਗਤ ਛੋਟੀ ਸੰਗਤ ਮਿਲੇਗਾ। ਬੰਗਾਲ 'ਚ ਕਲਕੱਤਾ 'ਚ ਬੜੀ ਸੰਗਤ ਛੋਟੀ ਸੰਗਤ ਮਿਲੇਗਾ। ਕਾਰਨ ਜਿਹੜੀ ਥਾਂ ਤੇ ਗੁਰੂ ਨਾਨਕ ਸਾਹਿਬ ਨੇ ਆ ਕੇ ਡੇਰਾ ਕੀਤਾ ਉੱਥੇ ਸੰਗਤ ਜੁੜ ਗਈ, ਉਹਨੂੰ ਆਪਾਂ ਬੜੀ ਸੰਗਤ ਕਹਿ ਦਿੰਦੇ, ਫਰਕ ਰੱਖਣ ਦੇ ਲਈ।
ਬੜੀ ਸੰਗਤ ਕਹਿ ਦਿੰਦੇ, ਹਾਂਜੀ।
ਵੀ ਗੁਰੂ ਨਾਨਕ ਸਾਹਿਬ ਨੇ ਸੰਗਤ ਜੋੜੀ ਆ, ਪਹਿਲਾਂ ਦੀ ਜੁੜੀ ਹੈ ਬੜੀ ਸੰਗਤ। ਗੁਰੂ ਤੇਗ ਬਹਾਦਰ ਆਏ, ਜਿੱਥੇ ਬੈਠੇ ਉੱਥੇ ਸੰਗਤ ਜੁੜੀ, ਉੱਥੇ ਵੀ ਗੁਰਦੁਆਰਾ ਬਣ ਗਿਆ, ਉਹਦਾ ਨਾਂ ਛੋਟੀ ਸੰਗਤ।
ਛੋਟੀ ਸੰਗਤ।
ਛੋਟੀ ਸੰਗਤ। ਇਹ ਯਾਨੀ ਕਿ ਸਿੱਖਾਂ ਦਾ ਪੁਰਾਤਨ ਤੌਰ ਦੇ ਉੱਤੇ ਫਰਕ ਵਾਲੀ ਗੱਲ ਆ। ਸੋ ਅਈਆਪੁਰ ਦੇ ਵਿੱਚ ਸਤਿਗੁਰੂ ਜੀ ਨੇ ਡੇਰਾ ਕੀਤਾ, ਉੱਥੇ ਪ੍ਰਚਾਰ ਕੀਤਾ। ਮੇਲਾ ਲੱਗਦਾ ਸੀ ਤ੍ਰਿਵੇਣੀ ਦੀ ਯਾਦ ਦੇ ਵਿੱਚ ਪ੍ਰਯਾਗ ਦੇ ਵਿੱਚ। ਤ੍ਰਿਵੇਣੀ ਤਿੰਨ ਨਦੀਆਂ ਮਿਲਦੀਆਂ, ਗੰਗਾ, ਜਮਨਾ, ਸਰਸਵਤੀ ਉੱਥੇ ਇਕੱਠੀਆਂ ਹੁੰਦੀਆਂ।
ਜੀ ਜੀ ਹਾਂਜੀ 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 ਹਾਂਜੀ
ਗੰਗਾ ਜਮਨਾ ਓਪਨ ਤੌਰ ਤੇ, ਸਰਸਵਤੀ ਗੁਪਤ ਤੌਰ ਤੇ ਥੱਲੇ ਥੱਲੇ, ਇਦਾਂ ਇਦਾਂ ਕਿਹਾ ਜਾਂਦਾ ਆ।
ਹਾਂਜੀ
ਇਹ ਸਾਡੇ ਜਿਹੜਾ ਪੁਰਾਤਨ ਭਾਰਤੀ ਸੰਸਕ੍ਰਿਤੀ ਦੀ ਇਹ ਮਿੱਥ ਆ ਕਿ ਤਿੰਨ ਨਦੀਆਂ ਇੱਥੇ ਇਕੱਠੀਆਂ ਹੁੰਦੀਆਂ, ਤ੍ਰਿਵੇਣੀ ਬਣਦੀ ਆ। ਗੁਰੂ ਗੋਬਿੰਦ ਸਿੰਘ ਨੇ ਉਹਦਾ ਜ਼ਿਕਰ ਕੀਤਾ ਤਿੰਨਾਂ ਨਦੀਆਂ ਦਾ। ਉਹਨੂੰ ਕਿਹਾ ਵੀ ਜਿੱਦਾਂ ਬਿਲਕੁਲ ਇਦਾਂ ਹੀ ਆ, ਸਤਿਗੁਰ ਨੇ ਕਿਹਾ ਕਿ ਜਿੱਦਾਂ ਮਾਤਾ ਤੇ ਪਿਤਾ ਤਾਂ ਸਾਹਮਣੇ ਮਿਲਦੇ ਪਤਾ ਆ, ਪਰ ਇੱਕ ਰੂਹ ਆ ਕੇ ਜਿਹੜੀ ਤੀਜੀ ਮਿਲਦੀ ਆ ਉਹ ਗੁਪਤ ਹੁੰਦੀ ਆ।
ਉਹ ਪਿੱਛੇ ਹਾਂਜੀ।
ਸੋ ਸਰਸਵਤੀ ਤੇ ਗੰਗਾ ਤੇ ਜਮਨਾ ਸਤਿਗੁਰ ਨੇ ਇਸ਼ਾਰੇ ਮਾਤਰ ਉਹਦਾ ਜ਼ਿਕਰ ਕੀਤਾ। ਉਹਦੇ ਤਸ਼ਵੀਰ ਦੇ ਨਾਲ ਹੀ ਸਤਿਗੁਰ ਨੇ ਆਪਣੇ ਜਨਮ ਦੀ ਗੱਲ ਵੀ ਕੀਤੀ ਆ। ਆਪਣੀ ਜਿਹੜੀ ਰਚਨਾ ਉਹਨਾਂ ਦੀ ਸਤਿਗੁਰੂ ਜੀ ਦੀ ਹੈਗੀ ਆ ਬਚਿੱਤਰ ਨਾਟਕ, ਉਹਦੇ ਵਿੱਚ ਉੱਥੋਂ ਜੀ ਸਤਿਗੁਰੂ ਤ੍ਰਿਵੇਣੀ ਦੇ ਮੇਲੇ ਦੇ ਵਿੱਚ ਸਤਿਗੁਰੂ ਨੇ ਪ੍ਰਚਾਰ ਕੀਤਾ।
ਅੱਛਾ ਜੀ।
ਜਿਹੜੇ ਲੋਕ ਡਰੇ ਹੋਏ ਸਨ, ਜਿਹੜੇ ਜਜ਼ੀਆ ਦੇ ਕੇ ਆਏ ਸਨ, ਕੋਈ ਜਜ਼ੀਆ ਲਾਤਾ ਸੀ ਹਿੰਦੂ ਬਿੱਲਾਂ ਸਾਰਿਆਂ ਤੇ ਹੀ।
ਹਾਂਜੀ।
ਕੁਰੂਕਸ਼ੇਤਰ ਤੇ ਸਤਿਗੁਰੂ ਨੇ ਜਜ਼ੀਏ ਦਾ ਵਿਰੋਧ ਕੀਤਾ ਸੀ, ਇੱਥੇ ਵੀ ਵਿਰੋਧ ਕੀਤਾ ਜਜ਼ੀਏ ਦਾ।
ਹਾਂਜੀ।
ਪਰ ਨਾਲ ਨਾਲ ਕਿਉਂਕਿ ਸਤਿਗੁਰੂ ਜੀ ਹਿੰਦੂ ਧਰਮ ਦੇ ਉੱਤੇ ਜਜ਼ੀਆ ਸੀਗਾ ਤੇ ਸਤਿਗੁਰੂ ਨੇ ਐਲਾਨ ਦਾ ਪੱਕਾ ਪਤਾ ਸੀ ਸਤਿਗੁਰੂ ਤਾਂ ਹਿੰਦੂ ਨਹੀਂ, ਵੱਖਰੇ ਧਰਮ ਦੇ ਤੌਰ ਤੇ, ਸਿੱਖ ਧਰਮ ਦੇ ਤੌਰ ਤੇ ਮਾਨਤਾ ਉਦੋਂ ਤੱਕ ਬਣ ਚੁੱਕੀ ਹੋਈ ਸੀਗੀ।
ਹਾਂਜੀ। ਬਿਲਕੁਲ। ਹਾਂਜੀ।
ਹਿੰਦੂ ਮੰਦਿਰ ਬਣਾਉਣ ਦੇ ਉੱਤੇ ਰੋਕ ਲਾਤੀ ਸੀ, ਪਰ ਜਿਹੜੇ ਗੁਰਦੁਆਰੇ ਤਾਂ ਬਣ ਹੀ ਰਹੇ ਸੀਗੇ। ਹਿੰਦੂ ਮੰਦਿਰ ਤੇ ਰੋਕ ਇਸ ਹਿਸਾਬ ਨਾਲ ਲਾਤੀ ਕਿ ਮੂਰਤੀ ਵਾਲਾ ਮੰਦਿਰ ਨਹੀਂ ਬਣੂਗਾ, ਕਿਉਂਕਿ ਇਸਲਾਮ 'ਚ ਮੂਰਤੀ ਪੂਜਾ ਮਨ੍ਹਾ ਆ ਤੇ ਗੁਰਦੁਆਰੇ 'ਚ ਮੂਰਤੀ ਪੂਜਾ ਹੁੰਦੀ ਨਹੀਂ, ਮੂਰਤੀ ਕੋਈ ਰੱਖਦੇ ਨਹੀਂ, ਇਸ ਕਰਕੇ ਗੁਰਦੁਆਰਿਆਂ ਤੇ ਕੋਈ ਮਨਾਹੀ ਨਹੀਂ ਸੀ।
ਹੂੰ। ਹਾਂਜੀ।
ਸਤਿਗੁਰੂ ਜੀ ਨੇ ਗੁਰ ਜਿੱਥੇ ਗਿਆ ਉੱਥੇ ਗੁਰਦੁਆਰਾ ਨਹੀਂ, ਉਹਨਾਂ ਦਿਨਾਂ 'ਚ ਨਾਂ ਹੁੰਦਾ ਸੀ ਧਰਮਸ਼ਾਲਾ।
ਧਰਮਸ਼ਾਲਾ।
ਸਤਿਗੁਰੂ ਨੇ ਜਿੱਥੇ ਗਏ ਧਰਮਸ਼ਾਲਾ ਕਾਇਮ ਕੀਤੀ, ਧਰਮਸ਼ਾਲਾ ਨਵੀਂ ਬਣਾਈ ਤੇ ਆਖਿਆ ਕਿ ਜੇ ਤੁਹਾਡੇ ਪੁਰਾਣੇ ਮੰਦਰਾਂ ਨੂੰ ਮੁਰੰਮਤ ਵੀ ਨਹੀਂ ਕਰਨ ਦਿੰਦੇ, ਤੁਸੀਂ ਬੈਠੇ ਜੋਗੇ ਨਹੀਂ ਰਹੇ, ਤੇ ਇੱਥੇ ਆ ਕੇ ਪੂਜਾ ਕਰੋ ਆਪਣੀ, ਇੱਥੇ ਆ ਕੇ ਆਪਣੀ ਆਰਾਧਨਾ ਕਰੋ, ਇੱਥੇ ਆ ਕੇ ਆਪਣੇ ਇਸ਼ਟ ਨੂੰ ਜਿੱਦਾਂ ਵੀ ਜਪਣਾ ਜਪੋ, ਕਿਉਂਕਿ ਭਾਰਤੀ ਸੰਸਕ੍ਰਿਤੀ ਦਾ ਹੀ ਧਰਮ ਸੀ ਸਿੱਖ ਧਰਮ।
ਇੱਥੇ ਆਣ ਕੇ ਕਰੋ। ਜੀ।
ਸੋ ਸਤਿਗੁਰੂ ਜੀ ਜਿੱਥੇ ਜਿੱਥੇ ਗਏ ਉੱਥੇ ਉੱਥੇ ਨਾਲ ਨਾਲ ਧਰਮਸ਼ਾਲਾ ਅਸਥਾਨ ਕਾਇਮ ਹੁੰਦੇ ਗਏ। ਪਹਿਲਾਂ ਬੜੀ ਸੰਗਤ ਸੀ, ਛੋਟੀ ਸੰਗਤ ਵੀ ਕਾਇਮ ਹੁੰਦੀ ਗਈ।
ਛੋਟੀ ਸੰਗਤ।
ਉੱਥੋਂ ਸਤਿਗੁਰੂ ਜੀ ਫਿਰ ਉੱਠੇ ਤੇ ਫਿਰ ਸਤਿਗੁਰੂ ਜੀ ਕਾਂਸ਼ੀ ਚੱਲ ਗਿਆ। ਕਾਂਸ਼ੀ ਮੀਨਸ ਅੱਜ ਦਾ ਬਨਾਰਸ।
ਬਨਾਰਸ।
ਕਾਂਸ਼ੀ ਦਾ ਨਾਮ ਵੀ ਬਹੁਤ ਵਾਰੀ ਬਦਲਿਆ, ਕਦੀ ਕਾਂਸ਼ੀ ਹੋ ਗਿਆ, ਕਦੀ ਸ਼ਿਵਪੁਰੀ।
ਬਹੁਤ ਹਾਂ ਅੱਛਾ ਹਾਂਜੀ।
ਪਹਿਲਾਂ ਸ਼ਿਵਪੁਰੀ ਸੀਗਾ, ਫਿਰ ਕਾਂਸ਼ੀ ਹੋ ਗਿਆ, ਸ਼ਿਵ ਜੀ ਦਾ ਨਗਰ ਸ਼ਿਵਪੁਰੀ।
ਸ਼ਿਵ ਅੱਛਾ ਜੀ। ਹਾਂਜੀ।
ਉਦੋਂ ਬਾਅਦ ਕਾਂਸ਼ੀ ਹੋ ਗਿਆ, ਉਦੋਂ ਬਾਅਦ ਬਨਾਰਸ ਹੋ ਗਿਆ। ਅੱਜ ਇਹਦਾ ਨਾਂ ਹੈਗਾ ਵਾਰਾਣਸੀ।
ਹਾਂਜੀ, ਹੁਣ ਵਾਰਾਣਸੀ ਕਹਿੰਦੇ।
ਹੁਣ ਆਪਾਂ ਉਹਨੂੰ ਕਹਿੰਦੇ ਵਾਰਾਣਸੀ।
ਵਾਰ
ਵਾਰਾਣਸੀ ਮਸ਼ਹੂਰ ਹੈ ਨਾ ਵੀ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਇਲੈਕਸ਼ਨ ਉੱਥੋਂ ਲੜੀ ਹੈ, ਤਾਂ ਵੀ ਮਸ਼ਹੂਰ ਆ।
ਉੱਥੋਂ ਲੜੀ। ਹਾਂਜੀ ਹਾਂਜੀ ਹਾਂਜੀ।
ਵਾਰਾਣਸੀ ਤੋਂ ਲੜੀ, ਉੱਥੋਂ ਜਿੱਤ ਕੇ ਆਏ ਆ। ਸ਼ਹਿਰ ਉਹੀ ਆ, ਸ਼ਿਵਪੁਰੀ, ਕਾਂਸ਼ੀ, ਬਨਾਰਸ, ਵਾਰਾਣਸੀ।
ਵਾਰਾਣਸੀ।
ਸੋ ਇਹ ਬੋਲਣ ਦੇ ਤਰੀਕੇ ਨਾਲ ਨਾਲ ਬਦਲਦਾ ਰਿਹਾ ਸ਼ਾਇਦ, ਔਰ ਇਹਦਾ ਆਪਣਾ ਇੱਕ ਵੱਖਰੇ ਤਰ੍ਹਾਂ ਦਾ ਮਹੱਤਵ ਆ ਸ਼ਿਵਪੁਰੀ, ਕਾਂਸ਼ੀ, ਬਨਾਰਸ, ਵਾਰਾਣਸੀ ਦਾ, ਕਿ ਇੱਕ ਤਾਂ ਸ਼ਿਵਪੁਰੀ ਸ਼ਿਵ ਜੀ ਦਾ ਸ਼ਹਿਰ ਆ, ਮੰਦਿਰ ਆ।
ਸ਼ਿਵ ਜੀ ਦੇ ਹਾਂਜੀ।
ਔਰ ਦੂਜਾ ਇਹ ਉਹ ਸ਼ਹਿਰ ਆ ਜਿੱਥੇ ਦੇ ਗੁਰੂ ਰਵਿਦਾਸ ਜੀ ਮਹਾਰਾਜ ਵੀ ਆ ਔਰ ਕਬੀਰ ਜੀ ਵੀ ਮਹਾਰਾਜ ਉੱਥੋਂ ਦੇ ਆ, ਕਬੀਰ ਜੀ ਵੀ ਉੱਥੋਂ ਦੇ ਆ।
ਗੁਰੂ ਰਵਿਦਾਸ ਮਹਾਰਾਜ ਜੀ, ਕਬੀਰ ਜੀ ਵੀ, ਹਾਂਜੀ ਹਾਂਜੀ।
ਔਰ ਇਹ ਉਹ ਸ਼ਹਿਰ ਹੈ ਜਿੱਥੇ ਗੁਰੂ ਨਾਨਕ ਸਾਹਿਬ, ਕਬੀਰ ਜੀ ਤੇ ਗੁਰੂ ਰਵਿਦਾਸ ਜੀ ਕਹ ਲਓ, ਤਿੰਨਾਂ ਦਾ ਮੇਲ ਉੱਥੇ ਹੋਇਆ। ਜਿੱਥੇ ਮੇਲ ਹੋਇਆ ਸੀ ਉਹ ਸਥਾਨ ਦਾ ਨਾਂ ਅੱਜ ਗੁਰੂ ਕਾ ਬਾਗ ਗਿਣਿਆ ਜਾਂਦਾ ਆ।
ਅੱਛਾ
ਉੱਥੇ ਗੁਰਦੁਆਰਾ ਬਣ ਗਿਆ, ਧਰਮਸ਼ਾਲਾ ਉਦੋਂ ਬਣ ਗਈ, ਉੱਥੇ ਗੁਰਦੁਆਰਾ ਬਣ ਗਿਆ। ਔਰ ਜਿਹੜਾ ਗੁਰੂ ਕਾ ਬਾਗ ਗੁਰਦੁਆਰਾ ਸੀਗਾ, ਉੱਥੇ ਭਾਈ ਗੁਰਦਾਸ ਜੀ ਵੀ ਪ੍ਰਚਾਰਕ ਦੇ ਤੌਰ ਤੇ ਜਾ ਕੇ ਰਹੇ ਸੀ ਕਿਸੇ ਟਾਈਮ 'ਚ। ਕਿਸੇ ਟਾਈਮ 'ਚ ਭਾਈ ਸਦਾਨੰਦ ਜੀ ਵੀ ਰਹੇ ਸੀਗੇ, ਭਾਈ ਜੇਤਾ ਜੀ ਦੇ ਪਿਤਾ ਜੀ।
ਅੱਛਾ ਜੀ। ਜੀ।
ਤੇ ਹੁਣ Guru Tegh Bahadur Ji ਵੀ ਉੱਥੇ ਜਾ ਕੇ ਬੈਠ ਗਏ ਆ। ਸਦਾਨੰਦ ਉੱਥੇ ਸੇਵਾ ਕਰ ਰਿਹਾ ਸੀ, ਇੱਥੋਂ ਸਦਾਨੰਦ ਜੀ ਫਿਰ ਨਾਲ ਸਤਿਗੁਰ ਦੇ ਤੁਰੇ ਹੈਗੇ ਆ। ਸਦਾਨੰਦ ਜੀ ਭਾਈ ਜੇਤਾ ਜੀ ਦੇ ਪਿਤਾ ਜੀ।
ਤੁਸੀਂ ਕਹਿ ਰਹੇ ਆ ਕਿ ਰਵਿਦਾਸ ਮਹਾਰਾਜ ਜੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਉੱਥੇ ਕਾਂਸ਼ੀ ਦੇ ਵਿੱਚ ਮਿਲੇ ਸੀ, ਤੇ ਉਹਨਾਂ ਦੀ ਕੋਈ ਛੋਟੀ ਮੋਟੀ, ਮੈਨੂੰ ਪਤਾ ਆਪਣਾ ਉਹ ਟੌਪਿਕ ਨਹੀਂ, ਪਰ ਕੋਈ ਉਹਨਾਂ ਦੀ ਜੇ ਤੁਹਾਡੇ ਕੋਲ ਛੋਟੀ ਮੋਟੀ ਕੋਈ ਯਾਦ ਹੈ ਤਾਂ ਦੱਸ ਸਕਦੇ ਤੁਸੀਂ।
ਹਾਂਜੀ, ਜਿਹੜਾ ਸਾਡਾ ਸਾਰੇ ਦਾ ਸਾਰਾ ਇਤਿਹਾਸ ਹੈ ਨਾ, ਪੂਰੇ ਭਾਰਤ ਵਰਸ਼ ਦਾ ਇਤਿਹਾਸ, ਮੈਂ ਇਕੱਲਾ ਸਿੱਖਾਂ ਦਾ ਨਹੀਂ ਕਰਦਾ, ਸਾਡਾ ਜਨਮ ਸਾਖੀ ਇਤਿਹਾਸ ਆ, ਸਾਡਾ ਸਾਖੀਆਂ ਦਾ ਇਤਿਹਾਸ ਆ।
ਜੀ। ਹਾਂਜੀ। ਸਾਖੀਆਂ ਦਾ ਇਤਿਹਾਸ।
ਸਾਡੀ ਜਿਹੜੀ ਹਿਸਟਰੀ ਆ ਡੇਟ ਬਾਈ ਡੇਟ ਨਹੀਂ ਲਿਖੀ ਗਈ।
ਜੀ।
ਡੇਟ ਬਾਈ ਡੇਟ ਹਿਸਟਰੀ ਲਿਖਣ ਦੀ ਪਿਰਤ ਜਿਹੜੀ ਸੀ ਬਹੁਤ ਬਹੁਤ ਬਾਅਦ ਵਿੱਚ ਆਏ ਮੁਸਲਮਾਨ ਲਿਖਾਰੀਆਂ ਨੇ ਪਾਈ ਆ, ਜਿਹੜੇ ਨਾਦਰ ਦੇ ਨਾਲ ਆਏ ਜਾਂ ਅਬਦਾਲੀ ਨਾਲ ਆਏ, ਉਹਨਾਂ ਨੇ ਪਾਈ।
ਅੱਛਾ ਜੀ।
ਤੇ ਉਦੋਂ ਬਾਅਦ ਚ ਇਤਿਹਾਸ ਨੂੰ ਡੇਟ ਬਾਈ ਡੇਟ ਸਾਂਭਣ ਦੀ ਪਿਰਤ ਜਿਹੜੀ ਪਈ ਆ, ਉਹ ਪਈ ਆ ਅੰਗਰੇਜ਼ਾਂ ਤੋਂ। ਇਹ ਹਿਸਟਰੀ ਸਾਂਭਦੇ ਸੀਗੇ।
ਹਾਂਜੀ, ਅੰਗਰੇਜ਼, ਹਾਂਜੀ ਹਾਂਜੀ ਹਾਂਜੀ, ਇਹ ਤਾਂ ਸਾਂਭਦੇ ਸੀ।
ਹਿਸਟਰੀ ਮੀਨਸ ਹਿਸਟੋਰੀ, ਕਿਸੇ ਜਰਨੈਲ ਦੀ ਹਿਸਟੋਰੀ, ਜਿਹਨੂੰ ਆਪਾਂ ਕਹਿੰਦੇ ਆ ਵੱਡਾ ਬੰਦਾ, ਉਹਦੀ ਸਟੋਰੀ, ਹੀ ਸਟੋਰੀ, ਹਿਸਟਰੀ। ਤੇ ਉਹਦੀ ਫਿਰ ਡੇਟ ਬਾਈ ਡੇਟ ਸਾਂਭਣ ਦੀ ਗੱਲ ਹੁੰਦੀ ਸੀ। ਸਾਡਾ ਜਿਹੜਾ ਸਾਰੇ ਦਾ ਸਾਰਾ ਇਤਿਹਾਸ ਆ ਉਹ ਜਨਮ ਸਾਖੀ ਦੇ ਤੌਰ ਤੇ ਮਿਲਦਾ।
ਹਾਂਜੀ, ਉਹ ਉਹ
ਮੈਂ ਉਹ ਗੱਲ ਮੈਂ ਤੁਹਾਡੀ ਜਿਹਦੇ ਜਵਾਬ ਦੇਣ ਲਈ ਇਹ ਗੱਲ ਸਮਝਣੀ ਬੜੀ ਜ਼ਰੂਰੀ ਆ।
ਮੈਂ ਸਮਝ ਗਿਆ।
ਅਸੀਂ ਕਹਿੰਦੇ ਵੀ ਸਾਖੀ ਦੇ ਵਿੱਚੋਂ ਸਿੱਖਿਆ ਲੈਣੀ ਆ, ਸਾਨੂੰ ਕੋਈ ਮਤਲਬ ਨਹੀਂ ਕਦੋਂ ਹੋਈ ਕਦੋਂ ਨਹੀਂ ਹੋਈ।
ਹਾਂ, ਅੱਛਾ ਜੀ।
ਡੇਟ ਤੋਂ ਕਹਿੰਦੇ ਕੀ ਲੈਣਾ, ਕਿਹੜੇ ਦਿਨ ਹੋਈ, ਉਹ ਲੰਘਿਆ ਟਾਈਮ, ਉਹ ਉਹ ਤੋਂ ਕੀ ਲੈਣਾ।
ਹਾਂ, ਬਿਲਕੁਲ। ਹੂੰ।
ਤੁਸੀਂ ਉੱਥੇ ਜਿਹੜੀ ਸਿੱਖਿਆ ਮਿਲਦੀ ਉਹਨੂੰ ਆਪਣਾ ਜੀਵਨ ਉੱਤੋਂ ਢਾਲਣਾ ਆ, ਉਹ ਤੋਂ ਸਿੱਖਿਆ ਲੈਣੀ। ਸਾਖੀ ਦਾ ਮਤਲਬ ਹੀ ਹੁੰਦਾ ਸਿੱਖਿਆ ਲੈਣ ਲਈ। ਤੇ ਜਿਹੜਾ ਸਾਡਾ ਜਨਮ ਸਾਖੀ ਸਾਹਿਤ ਮਿਲਦਾ ਆ ਉਹ ਵੱਖ-ਵੱਖ ਤਰ੍ਹਾਂ ਦਾ ਮਿਲਦਾ ਆ। ਜਨਮ ਸਾਖੀ ਸਾਹਿਤ ਜਿਹੜਾ ਭਗਤਮਾਲਾ ਨਾਲ ਜੁੜਿਆ ਹੋਇਆ, ਭਗਤਾਂ ਨਾਲ ਜੁੜਿਆ ਹੋਇਆ, ਗੁਰੂ ਨਾਨਕ ਸਾਹਿਬ ਦੀਆਂ ਉਦਾਸੀਆਂ ਨਾਲ ਜੁੜਿਆ ਹੋਇਆ, ਇਹ ਉਹਦੇ ਵਿੱਚ ਇਹ ਗੱਲ ਗੁਰੂ ਨਾਨਕ ਸਾਹਿਬ ਦੀ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਹੋਈ ਆ, ਉਹਨਾਂ ਨਾਲ ਮੇਲ ਮੁਹੱਬਤਾਂ ਦੇ ਦੋ ਤਿੰਨ ਵਾਕਿਆਤ ਮਿਲਦੇ ਆ।
ਅੱਛਾ ਜੀ।
ਸੁਲਤਾਨਪੁਰ ਸੰਤ ਘਾਟ ਵਾਲਾ ਵਾਕਿਆ ਵੀ ਇਹ ਮੰਨਿਆ ਜਾਂਦਾ ਕਿ ਗੁਰੂ ਰਵਿਦਾਸ ਜੀ, ਕਬੀਰ ਜੀ, ਸੈਣ ਜੀ ਇਹ ਸਾਰੇ ਇਕੱਠੇ ਹੋ ਕੇ ਆਏ ਸਨ, ਸੁਲਤਾਨਪੁਰ ਵੇਲੇ ਸਨ।
ਅੱਛਾ ਜੀ।
ਸੱਚੇ ਸੌਦੇ ਵਾਲਾ ਜਿਹੜਾ ਵਾਕਿਆ ਆ ਉੱਥੇ ਵੀ ਮੰਨਿਆ ਜਾਂਦਾ। ਤੁਸੀਂ ਗੁਰੂ ਰਵਿਦਾਸ ਗੁਰਦੁਆਰੇ ਜਾਓਗੇ ਤਾਂ ਉਹਨਾਂ ਨੇ ਸਟੇਜ ਦੇ ਪਿਛਲੇ ਬੰਨੇ ਆਮ ਤੌਰ ਤੇ ਫੋਟੋ ਲਾਈ ਹੁੰਦੀ ਆ ਜਿੱਥੇ ਗੁਰੂ ਨਾਨਕ ਸਾਹਿਬ ਲੰਗਰ ਵਰਤਾ ਰਹੇ ਆ ਤੇ ਸਤਿਗੁਰੂ ਰਵਿਦਾਸ ਜੀ, ਕਬੀਰ ਜੀ, ਸੈਣ ਜੀ ਸਾਰੇ ਬੈਠੇ ਲੰਗਰ ਛਕ ਰਹੇ ਹੈਗੇ ਆ।
ਬੈਠੇ ਆ, ਹਾਂਜੀ। ਹੂੰ।
ਸੋ ਇਹ ਜਿਹੜੀਆਂ ਸਾਨੂੰ ਸਾਖੀਆਂ ਮਿਲਦੀਆਂ, ਇੱਦਾਂ ਹੀ ਇੱਕ ਜਿਹੜੀ ਸਾਖੀ ਸਾਨੂੰ ਇਹ ਵੀ ਮਿਲਦੀ ਆ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਆਪਣੇ ਦਾਸੀਆਂ ਦੇ ਵਿੱਚ ਗਏ ਤੇ ਗੁਰੂ ਰਵਿਦਾਸ ਜੀ, ਕਬੀਰ ਜੀ ਬਹੁਤ ਵੱਡੀਆਂ ਉਮਰਾਂ ਦੇ ਵਿੱਚ ਸਨ ਉਦੋਂ, ਤੇ ਵੱਡੀਆਂ ਉਮਰਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਨਾਲ ਉਹਨਾਂ ਦਾ ਉੱਥੇ ਮੇਲ ਹੋਇਆ ਤੇ ਉਦੋਂ ਹੀ ਉਹਨਾਂ ਨੇ ਆਪਣੀ ਰਚੀ ਹੋਈ ਬਾਣੀ ਜਿਹੜੀ ਗੁਰੂ ਨਾਨਕ ਸਾਹਿਬ ਦੇ ਸਪੁਰਦ ਕੀਤੀ ਤੇ ਨਾਲ ਇੱਕ ਤਰ੍ਹਾਂ ਦੀ ਬੇਨਤੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਸ਼ਬਦ ਜਿਹੜਾ ਮਰਜ਼ੀ ਸ਼ਬਦ, ਜਿਹੜਾ ਵੀ ਸ਼ਬਦ ਵਰਤੋਗੇ ਛੋਟਾ ਰਹਿਣਾ, ਕਿਉਂਕਿ ਜਦੋਂ ਰੱਬ ਰੂਪ ਸ਼ਖਸੀਅਤਾਂ ਮਿਲਦੀਆਂ ਆ ਉਹਨਾਂ ਲਈ ਜਿਹੜਾ ਵੀ ਸ਼ਬਦ ਵਰਤੋਗੇ ਛੋਟਾ ਰਹਿ ਜਾਊਗਾ।
ਸਪੁਰਦ ਕੀਤੀ ਹੈ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂਜੀ ਬਿਲਕੁਲ। ਦੇਖੋ ਨਾ,
ਤੇ ਉਹਨਾਂ ਨੂੰ ਉਹ ਬਾਣੀ ਨੂੰ ਉਹਨਾਂ ਨੂੰ ਦੇ ਕੇ ਵੀ ਆਹ ਜਿਹੜਾ ਪੰਥ ਗਾਂਹ ਹੁਣ ਤੁਸੀਂ ਤੋਰਨਾ।
ਹਾਂਜੀ, ਉਹ ਦੇਖੋ ਨਾ ਜੀ, ਉਹ ਦੋਨੇ ਮਹਾਂਪੁਰਸ਼ ਤਿੰਨ, ਮਤਲਬ ਮੈਂ ਕਬੀਰ ਸਾਹਿਬ ਦੀ ਤੇ ਗੁਰੂ ਰਵਿਦਾਸ ਮਹਾਰਾਜ ਦੀ ਗੱਲ ਕਰ ਰਿਹਾ ਕਿ ਉਹਨਾਂ ਕੋਲ ਇੰਨੀ ਪਹਿਚਾਣ ਸੀ, ਇੰਨੀ ਭਗਤੀ ਤੋਂ ਬਾਅਦ ਕਿ ਬਈ ਇਹੀ ਸਾਂਭਣਗੇ ਸਾਡਾ ਅੱਗੇ ਤੋਂ ਹੁਣ।
ਜਿੰਨੇ ਜਿੰਨੇ ਮਿਲੇ। ਹਾਂਜੀ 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 ਬਿਲਕੁਲ।
ਤੇ
ਜਦੋਂ ਸੱਚੇ ਸੌਦੇ ਵਾਲਾ ਮੇਲ ਆ, ਉਹ ਇਕੱਲਾ ਸੱਚਾ ਸੌਦੇ ਵਾਲਾ ਲੰਗਰ ਚਲਾਉਣ ਦਾ ਮੇਲ ਹੀ ਨਹੀਂ, ਉਹ ਵੀ ਮੇਲ ਇਸ ਗੱਲ ਦਾ ਹੀ ਆ ਕਿ ਇਹ ਗੱਲ ਕਹੀ ਜਾਂਦੀ ਸਾਖੀ ਦੇ ਵਿੱਚ ਕਿ ਉਹ ਜਿਹੜੇ ਰੱਬ ਨੂੰ ਪੂਜੇ ਹੋਏ ਭਗਤ ਸਨ, ਜਿਨ੍ਹਾਂ ਤੇ ਰੱਬੀ ਪੈਗਾਮ ਆਇਆ ਸੀਗਾ, ਉਹਨਾਂ ਨੂੰ ਅੰਦਰੋਂ ਚਾਨਣ ਸੀ। ਉਹਨਾਂ ਕਿਹਾ ਸੀ ਆਹ ਜਿਹੜਾ ਰੱਬ ਰੂਪ ਆਇਆ, ਇਹਨਾਂ ਨੇ ਇਸ ਪੰਥ ਨੂੰ ਗਾਂਹ ਨੂੰ ਤੋਰਨਾ, ਸਾਰੇ ਇਸ ਗੱਲ ਨੂੰ ਗਾਂਹ ਤੋਰਨਾ ਤੇ ਇਹਨਾਂ ਦੇ ਸਾਹਮਣਾ।
ਅੱਗੇ ਤੋਰਨਾ। ਹਾਂਜੀ ਹਾਂਜੀ।
ਸੋ ਮੇਲ ਉਦੋਂ ਹੋ ਗਿਆ। ਫਿਰ ਸੰਤ ਘਾਟ ਵਾਲੇ ਬੰਨੇ ਜਿੱਥੇ ਸੁਲਤਾਨਪੁਰ, ਉੱਥੇ ਸੰਤ ਘਾਟ ਦਾ ਨਾਂ ਹੀ ਸੰਤ ਘਾਟ ਤਾਂ ਉੱਥੇ ਸੰਤਾਂ ਦਾ ਮੇਲ ਹੋਇਆ, ਸਾਰੇ ਸੰਤ ਇਕੱਠੇ ਹੋ ਕੇ ਬੈਠੇ, ਉੱਥੇ ਫਲਸਫਾ ਰਗੜਿਆ ਗਿਆ ਪੂਰੇ ਹਿੰਦੁਸਤਾਨ ਦਾ। ਉਹਦੇ ਵਿੱਚੋਂ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਉਹ ਚੋਂ ਸਾਂਝਾ ਮੂਲ ਮੰਤਰ ਨਿਕਲਿਆ। ਨਹੀਂ ਤਾਂ ਜੇ ਸਾਂਝਾ ਮੂਲ ਮੰਤਰ ਨਾ ਕੱਢਿਆ ਹੁੰਦਾ ਤੇ ਬਨਾਰਸ 'ਚ ਬੈਠੇ ਆ ਗੁਰੂ ਰਵਿਦਾਸ ਜੀ, ਕਬੀਰ ਜੀ, ਰਾਜਸਥਾਨ 'ਚ ਬੈਠੇ ਭਗਤ ਧੰਨਾ ਜੀ, ਸੈਣ ਜੀ, ਬੰਗਾਲ 'ਚ ਬੈਠੇ ਨਾਮਦੇਵ ਜੀ, ਸਾਰੇ ਬੇਸ਼ੱਕ ਸਾਰਿਆਂ ਦੀ ਬਾਣੀ ਦਾ ਮੂਲ ਮੰਤਰ ਇੱਕੋ ਆ। ਉਹ ਜਿਹੜਾ ਉੱਥੇ ਬੈਠ ਕੇ ਮੂਲ ਮੰਤਰ ਸਾਂਝੇ ਤੌਰ ਤੇ ਕੱਢਿਆ ਗਿਆ, ਪਰਮਾਤਮਾ ਦੀ ਉਸ ਵਿਚਾਰ ਵਟਾਂਦਰੇ ਵਿੱਚੋਂ ਕੱਢਿਆ ਗਿਆ। ਸੋ ਉਹ ਮੇਲਾਂ ਦੀ ਗੱਲ ਚੱਲਦੀ ਆ। ਇੱਥੇ ਆ ਕੇ ਗੁਰਦੁਆਰਾ ਗੁਰੂ ਕੇ ਬਾਗ ਆ, ਬਾਣੀ ਜਿਹੜੀ ਸੀ ਗੁਰੂ ਰਵਿਦਾਸ ਜੀ ਦੀ ਵੀ, ਕਬੀਰ ਜੀ ਦੀ ਵੀ ਬਾਣੀ ਗੁਰੂ ਨਾਨਕ ਸਾਹਿਬ ਨੂੰ ਦਿੱਤੀ ਗਈ। ਗੁਰੂ ਨਾਨਕ ਸਾਹਿਬ ਨੇ ਉਹ ਬਾਣੀ ਨੂੰ ਆਪਣੀ ਪੋਥੀ ਦੇ ਵਿੱਚ ਅੰਕਿਤ ਕੀਤਾ, ਆਪਣੇ ਨਾਲ ਰੱਖਿਆ ਤੇ ਉਹੀ ਬਾਣੀ ਉਹਨਾਂ ਤੋਂ ਹੁੰਦੀ ਹੁੰਦੀ ਗਾਂਹ ਗੁਰੂ ਅਰਜਨ ਦੇਵ ਪਾਤਸ਼ਾਹ ਕੋਲ ਗਈ ਤੇ Guru ਗ੍ਰੰਥ ਸਾਹਿਬ ਦਾ ਹਿੱਸਾ ਬਣੀ ਜੀ।
ਭਾਈ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਕਿ ਮੈਂ ਤੁਹਾਨੂੰ ਇਹ ਛੋਟਾ ਸਵਾਲ ਪੁੱਛਿਆ ਔਰ ਤੁਸੀਂ ਉਹਨੂੰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਮਝਾਇਆ ਮੈਨੂੰ ਵੀ ਔਰ ਸਾਧ ਸੰਗਤ ਨੂੰ ਵੀ। ਔਰ ਮਹਾਰਾਜ ਇਸ ਟਾਈਮ ਆਪਣੇ ਕਾਂਸ਼ੀ ਦੇ ਵਿੱਚ ਪਹੁੰਚ ਚੁੱਕੇ ਆ। ਆਪਾਂ ਇਹ ਐਪੀਸੋਡ ਅੱਜ ਦਾ ਇੱਥੇ ਹੀ ਸਮਾਪਤ ਕਰਦੇ ਹਾਂ ਔਰ ਇੱਥੋਂ ਹੀ ਫਿਰ ਆਪਾਂ ਅਗਲੇ ਐਪੀਸੋਡ ਦੀ ਗੱਲਬਾਤ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਇੱਕ ਵਾਰੀ ਫੇਰ। ਸਾਧ ਸੰਗਤ ਜੀ, ਤੁਸੀਂ ਭਾਈ ਸਾਹਿਬ ਤੋਂ ਹੁਣੇ ਹੁਣੇ ਸੁਣਿਆ ਕਿ ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਬੀਰ ਜੀ ਨੂੰ ਅਤੇ ਗੁਰੂ ਰਵਿਦਾਸ ਮਹਾਰਾਜ ਨੂੰ ਕਾਂਸ਼ੀ ਦੇ ਵਿੱਚ ਮਿਲੇ। ਕਾਂਸ਼ੀ ਦੇ ਕਿੰਨੇ ਨਾਂ ਹੁਣ ਤੱਕ ਚੇਂਜ ਹੋ ਗਏ ਆ। ਪਰ ਅੱਜ ਦਾ ਐਪੀਸੋਡ ਆਪਾਂ ਇੱਥੇ ਹੀ ਬੰਦ ਕਰਦੇ ਹਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।